ਇਹ ਭੈਣ ਭਰਾ ਤਾਂ ਛੇ ਸੀ ਜੀ, ਦੋ ਕੁੜੀਆਂ ਸੀਗੀਆਂ ਤੇ ਚਾਰ ਭਰਾ ਸੀ।
ਚਾਰ ਭਰਾ ਸੀ।
ਹਾਂਜੀ, ਤਿੰਨ ਨਹੀਂ ਜੀ, ਹਾਂਜੀ ਹਾਂਜੀ ਹਾਂਜੀ
ਹਾਂਜੀ, ਕੋਈ ਹੈਗਾ ਚਾਰਾਂ ਚੋਂ? ਦੂਜੇ ਤਿੰਨੇ ਹੀ ਚੜ੍ਹਾਈ ਕਰ ਗਏ, ਇਕੱਲਾ ਹੀ ਰਹਿ ਤੇ ਪਰ ਦੂਜੇ ਤਿੰਨੇ ਵਿਆਹੇ ਹੋਏ ਸੀ, ਤਿੰਨਾਂ ਦੇ ਬੱਚੇ ਹੈਗੇ ਆ?
ਹਾਂਜੀ ਹਾਂਜੀ।
ਬੱਚੇ ਹੈਗੇ ਜੀ।
ਤਿੰਨਾਂ ਦੇ।
ਹਾਂਜੀ, ਇਹਦਾ ਮੁੰਡਾ ਬਾਹਰ ਆ ਜੀ,
ਮੇਰਾ ਮੁੰਡਾ ਤਾਂ ਬਾਹਰ ਆ ਜੀ, ਸਾਂਭ ਲੈਂਦਾ।
ਕਿੱਥੇ ਹੈ ਜੀ ਉਹ?
ਉਹ ਦੁਬਈ ਚ ਆ
ਦੁਬਈ ਚ।
ਦੁਬਈ ਚ।
ਵਿਚਾਰਾ, ਉਹ ਇੱਥੇ ਕੇਸ ਜਿਹਾ ਸੀ, ਆਇਆ ਨਹੀਂ ਉਹ ਮੁੜ ਕੇ, ਤਾਂ ਨਹੀਂ ਬੁਲਾਇਆ ਗਾ, ਨਹੀਂ ਤਾਂ ਉਹ ਤਾਂ ਸਾਂਭਦਾ ਬਥੇਰਾ ਇਹਨੂੰ।
ਅੱਛਾ ਅੱਛਾ, ਹੁਣ ਜਾਣੀ ਕਿ ਤੁਹਾਡੇ ਘਰੇ ਆ, ਤੁਸੀਂ ਇਕੱਲੇ ਹੀ ਦੋਨੇ ਜਾਣੇ ਹੋ ਘਰ 'ਚ?
ਹਾਂਜੀ ਹਾਂਜੀ।
ਉਹ ਵਿਆਹ ਨਹੀਂ ਹੋਇਆ ਮੁੰਡਾ?
ਹਾਂਜੀ, ਫੋਨ ਕਰਕੇ ਮੈਂ ਇਹਨਾਂ ਨੂੰ ਵੀ ਮੈਂ ਸੱਦਿਆ ਤੇ ਉਹਨਾਂ ਨੂੰ ਵੀ ਸੱਦਿਆ।
ਮੇਰੇ ਹੱਥ ਖਰਾਬ ਸੀ, ਮੈਂ ਕੁੜੀ ਕੋਲੇ ਗਈ ਵੀ ਸੀ, ਇਹਨੇ ਫੋਨ ਕਰਿਆ ਮੈਨੂੰ, ਕਹਿੰਦਾ
ਹੂੰ,
ਮੈਂ ਵੀਡੀਓ ਬਣਾ ਕੇ ਪਾਈ, ਇਹਨਾਂ ਨੂੰ ਵੀ ਸੱਦਿਆ, ਉਹਨਾਂ ਨੂੰ ਵੀ ਸੱਦਿਆ।
ਚਾਚੀ ਆ ਜਾ, ਰੋਟੀ ਟੁੱਕ ਤਾਂ ਜਿੱਦੇ ਦੀ ਮੈਂ ਵਿਆਹੀ ਆ ਭਾਈ, ਇਹ ਮੇਰੇ ਚੁੱਲ੍ਹੇ ਤੇ ਹੀ ਖਾਂਦਾ ਸੀ, ਲੀੜਾ
ਮਰ ਗਿਆ।
ਜਮਾਂ ਹੀ ਮਰ ਗਿਆ।
ਕੱਪੜਾ ਵੀ ਧੋਂਦੀ ਸੀ ਮੈਂ, ਪਰ ਹੁਣ ਮੇਰਾ ਮੁਸ਼ਕਲ ਆ ਕੰਮ।
ਮੈਂ ਇੱਥੇ ਕੁਦਰਤੀਆਂ ਬੀਚ ਆ ਗਿਆ, ਵੀਡੀਓ ਬਣਾ ਕੇ ਪਾਈ ਜੀ।
ਜਵਾਈ ਕਿ- ਕੁੜੀ ਕਿੱਥੇ ਵਿਆਹੀ ਆ?
ਰਾਏਕੋਟ ਸੀ।
ਕੋਈ ਨਾ ਭੈਣੇ, ਰੋ ਨਾ ਮਾਂ, ਰੋ।
ਇੱਕ ਕੁਮਾਰੀ ਆ ਹਜੇ, ਮੁੰਡਾ ਵੀ ਕੁਮਾਰਾ ਗਾ।
ਉਹ ਇੱਥੇ ਹੀ ਰਹਿੰਦੇ ਨਾਲ ਹੀ?
ਆਹ ਕੁੜੀ ਤਾਂ ਆਈ ਹੋਈ ਆ,
ਆਈ ਹੋਈ ਹੈ।
ਹਾਂਜੀ, ਨਾਲ ਹੀ ਰਹਿੰਦੇ ਜੀ।
ਰਹਿੰਦੀ ਆ ਲੁਧਿਆਣੇ ਤੋਂ ਵਿਚਾਰੀ।
ਠੀਕ। ਕਿੱਥੇ ਪਿਆ ਸੀ ਪਹਿਲਾਂ ਇਹ? ਉਹ ਮਾੜੀ ਜਗ੍ਹਾ ਦਿਖਾ ਦਿਓ ਕਿੱਥੇ ਪੈਂਦਾ ਸੀ ਬਾਪੂ।
ਪਹਿਲਾਂ ਉੱਧਰ ਪਿਆ। ਆ ਜਾਓ। ਮੈਂ ਤੂੰ ਜ਼ਿੰਦਗੀ ਭਰ ਦਾ ਕਬਾੜ ਜਿੰਨਾ ਇਕੱਠਾ ਕਰੀ ਜਾਂਦਾ ਸੀ, ਤੇਰਾ ਤਿੰਨ ਹਜ਼ਾਰ ਦਾ ਨਹੀਂ ਹੁੰਦਾ।
ਅੱਛਾ, ਇਹਦਾ ਹੀ ਅਖਬਾਰ ਸਾਰਾ।
ਹਾਂਜੀ, ਆਹ ਸਾਰਾ ਇਹਦਾ ਮੈਂ ਉਧਰੋਂ ਜਦੋਂ ਅੰਦਰੋਂ ਕੱਢਿਆ ਸੱਦ ਕੇ ਇਹਨਾਂ ਨੂੰ, ਆਹ ਸਾਰਾ ਮੈਂ ਕੱਢ ਕੱਢ ਬਾਹਰ ਸੁੱਟਿਆ।
ਹੂੰ
ਇੱਕ ਦਿਨ ਵੇਚਤਾ ਮੈਂ, ਉਸ ਤੋਂ ਬਾਅਦ ਮੈਂ ਵੇਚੂੰਗਾ ਵੀ। ਆਹ ਨਾਲੀ ਵਾਲੇ ਪਾਣੀ ਨਹੀਂ ਪੈਰ ਧੋਈ ਜਾਂਦਾ ਸੀ, ਉਹਦੇ ਨਾਲ ਹੀ ਜ਼ਖਮ ਹੋਏ ਆ।
ਹੂੰ ਅੱਛਾ, ਇਹਦੇ ਨੇ ਪੈਰ ਧੋਈ ਜਾਂਦਾ ਸੀ।
ਹਾਂਜੀ, ਆਹ ਦੇਖ ਲਓ, ਅੰਦਰ ਆ ਕੇ ਇੱਥੇ ਪੈਂਦਾ ਸੀ,
ਓਹੋ ਹੋ।
ਇੱਥੇ ਪੈਂਦਾ ਸੀ। ਮੈਂ ਕੁਦਰਤੀ ਇੱਧਰ ਆ ਗਿਆ, ਮੈਂ ਦੇਖ ਲਿਆ, ਆ ਨਾਲ ਜਗ੍ਹਾ ਮੇਰੀ ਆ, ਪੁਰਾਣੀ ਆਪਣੇ ਬਜ਼ੁਰਗਾਂ ਦੀ ਪਈ ਆ।
ਆ ਇਹਦਾ ਹੀ ਇਕੱਠਾ ਕਰਿਆ ਵਾ।
ਆਹ ਦੇਖੋ ਜੀ, ਇਹਦੇ ਤੇ ਪੈਂਦਾ ਸੀ ਬਾਪੂ।
ਸਾਹਬ ਇਹਦਾ ਇਕੱਠਾ ਇੱਥੇ ਪੈਂਦਾ ਸੀ, ਆਹ ਮੰਜੇ ਤੇ ਪੈਂਦਾ ਸੀ। ਆਹ ਗੋਲੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਚੱਕ ਲਿਆਉਂਦਾ ਪੁਰਾਣੀਆਂ ਸਰਾਣੀਆਂ, ਇੱਥੇ ਪੈਂਦਾ ਸੀ।
ਕੀ ਹਾਲ ਆ ਬਾਈ,
ਇੱਥੋਂ ਚੱਕ ਕੇ ਲੈ ਕੇ ਗਏ ਜੀ ਅਸੀਂ।
ਇਹਦੇ ਤੇ ਸੌਂਦਾ ਸੀ। ਹੈਂ।
ਹਾਂਜੀ, ਇੱਥੇ ਤੇ ਹੁੰਦਾ ਜੀ।
ਆ ਇਹਦਾ ਹੈਗੇ ਘਰ ਆ ਇਹਦਾ, ਹਨਾ?
ਹਾਂ, ਇਹਦਾ ਘਰ ਆ ਜੀ।
ਆ ਦੇਖੋ ਗਾਂਹ ਵੀ ਛੱਤ ਡਿੱਗੀ ਪਈ ਹੈ ਜੀ ਜਮਾ।
ਉਦੋਂ ਗਾਹਾਂ ਮੇਰਾ ਪੁਰਾਣਾ ਥਾਂ ਆ ਜੀ ਆਪਣੇ ਬਜ਼ੁਰਗਾਂ ਦਾ।
ਹੂੰ
ਮੈਂ ਤਾਂ ਕੁਦਰਤੀ ਊਂ ਹੀ ਆ ਗਿਆ ਗੇੜਾ ਮਾਰਨ।
ਇੱਥੇ ਕਿੰਨੇ ਸਾਲ ਤੋਂ ਐਂ ਰਹਿੰਦਾ ਜੀ ਇਹ?
ਹੋ ਗਏ ਹੋਣਗੇ ਜੀ ਇਹਨੂੰ ਤਾਂ ਵੀਹ ਸਾਲ ਹੀ
ਵੀਹ ਸਾਲ ਦਾ ਕੰਮ ਬਾਹਲਾ
ਤਾਂ ਜਦੋਂ ਦਾ ਜਦੋਂ ਦਾ ਹੈਗਾ ਇੱਥੇ ਹੀ ਰਹਿੰਦਾ, ਸਾਰੀ ਜ਼ਿੰਦਗੀ ਇੱਥੇ ਹੀ ਕੱਢਤੀ ਜੀ।
ਇੱਥੇ ਹੀ ਰਹਿੰਦਾ ਜੀ।
ਆ ਹੁਣ ਪੰਦਰਾਂ ਵੀਹ ਸਾਲਾਂ ਤੋਂ ਐਂ ਹੀ ਕੂੜਾ ਕਵਾੜਾ ਇਕੱਠਾ ਕਰੀ ਜਾਂਦਾ, ਇਹਦੇ ਉੱਤੇ ਹੀ ਰਹੀ ਜਾਂਦਾ।
ਹਾਂਜੀ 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 ਹਾਂ ਹਾਂ, ਜਾਣੀ ਆਹ ਥੋੜੇ ਦਿਨਾਂ ਤੋਂ ਬਾਹਲੀ ਜਦੋਂ ਨੌਬਤ ਆ ਗਈ, ਮੈਂ ਦੇਖਿਆ ਨੂੰ ਉਹ ਬੇਰੀ ਥੱਲੇ ਬੇਰ ਖਾਈ ਜਾਂਦਾ ਸੀ। ਉਦੋਂ ਵੀਡੀਓ ਬਣਾਈ, ਵੀਡੀਓ ਬਣਾ ਕੇ ਮੈਨੂੰ ਪਾਈ, ਫੇਰ ਮੈਂ ਅੰਦਰੋਂ
ਤੇ ਹੁਣ ਜਦੋਂ ਜ਼ਖਮ ਹੋ ਗਏ, ਲੱਤਾਂ ਗਲ ਗਈਆਂ, ਚੱਲਣ ਫਿਰਨ ਤੋਂ ਵੀ ਰਹਿ ਗਿਆ, ਤਾਂ ਫਿਰ ਇਹਨਾਂ ਨੇ ਵੀਰ ਹੋਣਾ ਨੇ ਸਾਨੂੰ ਵੀਡੀਓ ਭੇਜੀ।
ਆਹ ਚੱਕ ਕੇ ਇੱਥੋਂ ਆਹ ਮੂਹਰੇ ਡੰਡੇ ਲਾ ਲਾ ਨਾ, ਇੱਥੇ ਇੱਥੇ ਤੱਕ ਭਰੀ ਬੈਠਾ ਸੀ ਇਹ, ਕਹਾਂ ਤੱਕ।
ਆਹ ਹੁਣ ਇੱਧਰ।
ਆਹ ਚੱਕ ਚੱਕ ਬਾਹਰ ਸਿੱਟਿਆ ਮੈਂ, ਬਾਹਰ ਸਿੱਟ ਕੇ ਫੇਰ ਇਹਨੂੰ ਅੰਦਰੋਂ ਕੱਢਿਆ ਮੈਂ।
ਹੂੰ ਆਹ ਨਾਲੀ ਦੇ ਪਾਣੀ ਦੇ ਨਾਲ ਪੈਰ ਧੋਂਦਾ ਸੀ, ਜਿਹਦੇ ਕਰਕੇ ਪੈਰ ਗਲ ਗਏ।
ਹਾਂ, ਨਾਲੀ ਪਾਣੀ ਨਾਲ ਲੱਗ ਲੱਗ ਅੰਦਰ ਜਾਈ ਜਾਂਦਾ ਸੀ, ਪੈਰ ਉਹਦੇ ਨਾਲ ਹੀ ਖਰਾਬ ਹੋ ਗਏ। ਇਹੀ ਪਾਣੀ ਪੀ ਜਾਂਦਾ ਸੀ,
ਅੱਛਾ, ਨਾਲੀ ਤੋਂ ਪਾਣੀ ਵੀ ਪੀ ਲੈਂਦਾ ਸੀ।
ਇਹੀ ਪਾਣੀ ਪੀ ਲੈ, ਇਹਦੇ ਨਾਲ ਹੀ ਮੂੰਹ ਧੋ ਲੈਂਦਾ ਸੀ।
ਓਹੋ,
ਇਹ ਕਿਸੇ ਬੰਦੇ ਤੇ ਜੀ ਚੀਜ਼ ਜੇ ਕੋਈ ਖਾਣ ਪੀਣ ਵਾਲੀ ਆਪਾਂ ਕਹਿੰਦੇ ਨਾ ਪਾਣੀ, ਜਿਵੇਂ ਕਹਿੰਦੇ, ਇਹ ਯਕੀਨ ਨਹੀਂ ਕਰਦਾ ਕਿਸੇ ਬੰਦੇ ਤੇ।
ਅੱਛਾ ਬਾਈ, ਇਹਦੀ ਕੀ ਹਾਲਤ? ਇਹਦੇ ਘਰੇ ਬੱਚੇ ਹੈ ਨਹੀਂ ਇਹਦੇ?
ਨਾ ਜੀ, ਇਹਦਾ ਸਾਰਾ
ਛੜਾ ਸੀਗਾ ਤੇ ਹੁਣ ਕੋਈ ਨਹੀਂ ਸਾਂਭਦਾ ਇਹਨੂੰ।
ਭਰਜਾਈ ਆ। ਹਾਂ,
ਆ ਹੁਣ ਲਿਆਇਆ ਜਾਣੀ ਕਿ ਤਾਂ।
ਆਉਂ ਵਾਸ ਨਹੀਂ, ਇਹ ਡਰਦਾ ਵੀ ਜ਼ਮੀਨ ਆ ਜਿਹੜੀ ਪੂਰਾ ਉਹ ਨਾ ਲਵਾ ਲੈਣ ਮੇਰੇ ਤੋਂ, ਪਤਾ ਹੀ ਡਰਦਾ।
ਅੱਛਾ,
ਆ ਗਿਆ ਕਰ।
ਕੀ ਨਾਂ? ਗੁਰਮੇਲ ਸਿੰਘ।
ਹਾਂ, ਗੁਰਮੇਲ ਸਿੰਘ ਆਉਂਦਾ। ਤੁਸੀਂ ਫਿਰ ਬੋਲਿਆ ਤਾਂ ਇਹਨੂੰ ਬੋਲਾ ਕਹਿ ਦਿੰਦੇ ਆ।
ਹੂੰ। ਸਤਿ ਸ੍ਰੀ ਅਕਾਲ ਜੀ। ਹੋਰ ਮਾਤਾ ਜੀ ਠੀਕ ਹੋ? ਉਹ ਬਾਈ ਗੁਰਮੇਲ, ਉਹ ਗੁਰਮੇਲ, ਗੁਰਮੇਲ ਸਿਆ, ਕੀ ਹਾਲ ਨੇ?
ਠੀਕ ਹੈ ਜੀ।
ਕਿਵੇਂ ਆ? ਟੱਟੀ ਪਿਸ਼ਾਬ ਵਿੱਚ ਹੀ ਕਰੀ ਪਿਆ? ਗਲਵਜ਼ ਦਿਓ। ਉਹ ਟੱਟੀ ਪਿਸ਼ਾਬ ਵਿੱਚ ਹੀ ਕਰੀ ਪਿਆ ਭਾਈ? ਹੈ ਗੁਰਮੇਲ, ਕੀ ਹਾਲ ਨੇ?
ਹੈ। ਹਾਂ, ਤਾਂ ਕਾਹਦੇ ਨੇ।
ਕੀ ਹੋਇਆ?
ਲੱਤਾਂ ਖੜ ਗਈਆਂ।
ਅੱਛਾ, ਲੱਤਾਂ ਖੜ ਗਈਆਂ, ਜ਼ਖਮ ਵੀ ਹੋ ਗਏ ਲੱਤਾਂ ਤੇ?
ਹਾਂ। ਹੈ।
ਲੱਤਾਂ ਤੇ ਜ਼ਖਮ ਹੋ ਗਏ,
ਹਾਂ।
ਹੁਣ ਤੁਰ ਨਹੀਂ ਹੁੰਦਾ ਫਿਰ।
ਨਾ।
ਹੁਣ ਚ- ਹਾਲ ਚਾਲ ਕਿਵੇਂ ਆ? ਲੈਟਰਿਨ ਬਾਥਰੂਮ ਕਿਵੇਂ ਜਾਣਾ?
ਹੈ।
ਟੱਟੀ ਪਿਸ਼ਾਬ ਵਿੱਚ ਹੀ ਹੁੰਦਾ?
ਨਹੀਂ, ਮੈਂ ਡੱਬੇ ਚ ਕਰ ਦਿੰਦੇ, ਇੱਥੇ ਜਵਾਕ ਲੈ ਜਾਂਦੇ ਨੇ, ਇੱਧਰ ਡੋਲ ਦਿੰਦੇ।
ਹਾਂ। ਹੂੰ ਆ ਹੁਣ ਵਿੱਚ ਹੀ ਕਰੀ ਪਿਆ। ਕੀ ਹਾਲ ਨੇ ਬਾਈ? ਸਤਿ ਸ੍ਰੀ ਅਕਾਲ। ਕੀ ਤੁਸੀਂ ਕੀ ਲੱਗਦੇ ਹੋ ਉਹਦੇ?
ਮੈਂ ਘਰਾਂ ਤੋਂ ਭਤੀਜਾ ਲੱਗਦਾ ਜੀ।
ਭਤੀਜੇ ਆ ਤੁਸੀਂ?
ਹਾਂਜੀ ਹਾਂਜੀ।
ਕੁਲਦੀਪ ਹੈ ਤੁਹਾਡਾ ਨਾਂ? ਤੁਸੀਂ ਫੋਨ ਕੀਤਾ ਸੀ? ਅੱਛਾ, ਠੀਕ ਹੈ।
ਹਾਂ, ਮੈਂ ਫੋਨ ਕਰਿਆ, ਮੈਂ ਹੀ ਪੰਜ ਚਾਰ ਦਿਨ ਤੋਂ ਉਹਨੂੰ ਸਾਂਭਦਾ ਫਿਰਦਾ।
ਆ ਯਾਰ ਬਾਈ ਦੀ ਕੀ ਹਾਲਤ ਆ, ਵੀ ਨੀਲਾ ਹੋਇਆ ਪਿਆ ਸਾਰਾ ਪੱਟ ਇਹਦਾ।
ਆ ਜਮਾ ਪੈਰ ਜਮਾ ਇਹਦੇ ਗਲ ਗਏ ਸੀ ਜੀ।
ਕਿੱਥੇ ਪਿਆ ਸੀ ਪਹਿਲਾਂ ਇਹ?
ਪਹਿਲਾਂ ਉੱਧਰ ਪਿਆ ਸੀ ਜੀ ਇਹ, ਦਿਖਾ ਨੇ ਉਹਨੂੰ।
ਹਾਂ, ਅਸੀਂ ਬੀਜੀ ਜੀ ਇਹਦਾ ਘਰ।
ਧੰਨਵਾਦ। ਸਾਨੂੰ ਉਹ ਮਾੜੀ ਜਗ੍ਹਾ ਦਿਖਾ ਦਿਓ ਕਿੱਥੇ ਪੈਂਦਾ ਸੀ ਬਾਪੂ।
ਆ ਜਾਓ।
ਆਹ ਕੋਲ ਹੀ ਹੈ ਜੀ ਇੱਧਰ।
ਮੈਂ ਕਿਹਾ ਤੂੰ ਜ਼ਿੰਦਗੀ ਭਰ ਦਾ ਕਬਾੜ ਜਿੰਨਾ ਇਕੱਠਾ ਕਰੀ ਜਾਂਦਾ ਸੀ, ਤੇਰਾ ਤਿੰਨ ਹਜ਼ਾਰ ਦਾ ਨਹੀਂ ਹੁੰਦਾ।
ਅੱਛਾ, ਇਹਦਾ ਹੀ ਕਬਾੜ ਸਾਰਾ।
ਹਾਂਜੀ, ਆਹ ਸਾਰਾ ਇਹਦਾ ਮੈਂ ਉਧਰੇ ਜਦੋਂ ਅੰਦਰੋਂ ਕੱਢਿਆ ਸੱਦ ਕੇ ਇਹਨਾਂ ਨੂੰ, ਆਹ ਸਾਰਾ ਮੈਂ ਕੱਢ ਕੱਢ ਬਾਹਰ ਸੁੱਟਿਆ, ਇੱਕ ਦਿਨ ਵੇਚਤਾ ਮੈਂ।
ਹੂੰ
ਉਸ ਤੋਂ ਬਾਅਦ ਮੈਂ ਕਿਹਾ ਵੇਚੂੰਗਾ ਵੀ ਆਹ ਨਾਲੀ ਵਾਲੇ ਪਾਣੀ ਨਹੀਂ ਪੈਰ ਧੋਈ ਜਾਂਦਾ ਸੀ, ਉਹਦੇ ਨਾਲ ਜ਼ਖਮ ਹੋਏ ਆ।
ਹੂੰ ਅੱਛਾ, ਇਹਦੇ ਨੇ ਪੈਰ ਧੋਈ ਜਾਂਦਾ ਸੀ।
ਹਾਂਜੀ, ਆਹ ਦੇਖ ਲਓ ਅੰਦਰ ਆ ਕੇ ਇੱਥੇ ਪੈਂਦਾ ਸੀ,
ਓਹੋ ਹੋ।
ਗੱਲ ਕਰ ਕੁਦਰਤੀ ਇੱਥੇ ਆ ਕੇ ਦੇਖ ਲਿਆ, ਨਹੀਂ ਇੱਥੇ ਬੰਦੇ ਤੇ ਜੀ ਚੀਜ਼ ਜੇ ਕੋਈ ਖਾਣ ਪੀਣ ਵਾਲੀ ਆਪਾਂ ਕਹਿੰਦੇ ਨਾ ਪਾਣੀ, ਜਿਵੇਂ ਕਹਿੰਦੇ, ਇਹ ਯਕੀਨ ਨਹੀਂ ਕਰਦਾ ਕਿਸੇ ਬੰਦੇ ਨੂੰ।
ਇੱਥੇ ਪੈਂਦਾ ਸੀ।
ਬਸ
ਕਿਸੇ
ਅੱਛਾ, ਪੀਂਦਾ ਨਹੀਂ,
ਕੋਈ
ਦੇ ਯਕੀਨ ਨਹੀਂ ਕਰਦਾ ਜੀ।
ਵੀ ਜੇ ਅਸੀਂ ਕਈ ਵਾਰ ਟੀਚਰ ਚ
ਪਾਣੀ ਦਿਓਗੇ ਜਾਂ ਕੋਈ ਖਾਣ ਨੂੰ ਤੁਸੀਂ ਕਹੋਗੇ ਵੀ ਲੈ ਪਾਣੀ ਪੀ ਲਾ, ਕਹੋ ਨਹੀਂ,
ਬੇਯਕੀਨੀ ਹੋਈ ਹੋਈ ਸੀ।
ਵੇਚ ਕੇ ਦਾ ਫੋਨ ਹੈ
ਕਹਿੰਦਾ ਪੀਣਾ ਨਹੀਂ।
ਕੱਲ ਅਸੀਂ ਉਹੀ ਹੱਸਣ ਲੱਗ ਗਏ, ਮੈਂ ਕਿਹਾ ਵੀ ਐਂ ਕਰਕੇ ਬੁੜਿਆ ਜ਼ਮੀਨ ਲਾਉਣ ਲਵਾ ਦੇ।
ਫੜ ਲਓ ਵੀ ਮੇਰੀ ਫੋਟੋ ਖਿੱਚ ਕੇ ਮੇਰੀ ਜ਼ਮੀਨ ਕਰਾਉਣਗੇ, ਭੱਜ ਜਾਂਦਾ ਸੀ।
ਅੱਛਾ,
ਜੇ ਫੋਨ ਹੱਥ 'ਚ ਹੀ ਫੜਿਆ ਪਿਆ
ਤਾਂ ਵੀ ਭੱਜ ਜਾਂਦਾ ਸੀ।
ਫੋਟੋ ਨਹੀਂ ਖਿਚਾਉਂਦਾ ਜੀ ਕਿਸੇ ਤੋਂ, ਫੋਟੋ ਨਹੀਂ ਖਿਚਾਉਂਦਾ, ਜੇ ਵੀ ਫੋਟੋ
ਭੱਜ ਜਾਂਦਾ ਸੀ ਵੀ ਬਈ ਵੀ ਮੇਰੀ ਫੋਟੋ ਖਿੱਚਣਗੇ।
ਇਹਦਾ ਤੁਹਾਨੂੰ ਬੋਲਿਆ ਨਹੀਂ ਜੀ, ਇਹਦੇ ਕਰਮ ਚੰਗੇ ਨੇ ਬਚਣਾ, ਤੁਹਾਨੂੰ ਬੋਲਿਆ ਨਹੀਂ ਜੀ।
ਖਿੱਚ ਲਈ, ਫੋਟੋ ਨਹੀਂ ਖਿਚਾਉਂਦਾ ਕਿਸੇ ਤੋਂ।
ਨਹੀਂ,
ਹੂੰ, ਉਹ ਤਾਂ ਵਾਹਿਗੁਰੂ ਦੀ ਕਿਰਪਾ ਆਪੇ ਹੀ ਹੋ ਜਾਂਦੀ ਹੈ ਜੀ।
ਨਹੀਂ ਤਾਂ ਕੁਛ ਨਾ ਕੁਛ ਕਹਿੰਦਾ।
ਹਾਂਜੀ ਹਾਂਜੀ।
ਅਸੀਂ ਨਾ ਅੱਗੇ ਵੀ ਬਹੁਤ ਵਾਰੀ ਦੇਖੀਦਾ ਜੀ, ਬੰਦਾ ਜਿੱਦ ਕਰਦਾ ਹੁੰਦਾ ਵੀ ਮੈਂ ਨਹੀਂ ਜਾਣਾ, ਪਰ ਮਹਾਰਾਜ ਦੀ ਐਸੀ ਕਿਰਪਾ ਹੁੰਦੀ ਆ, ਆਪੇ ਹੀ ਬੰਦਾ ਜਾ ਕੇ ਐਂ ਗੱਡੀ 'ਚ ਬਹਿ ਜਾਂਦਾ।
ਬਸ ਦੋ ਮਿੰਟ ਨੂੰ।
ਦੇਖੋ, ਤੇ ਇਸ ਨਰਕ ਦੇ ਵਿੱਚ ਰਹਿੰਦਾ ਸੀ ਬਾਪੂ ਗੁਰਮੇਲ ਸਿੰਘ, ਜਿਹੜਾ ਨਰਕ ਤੁਸੀਂ ਦੇਖ ਰਹੇ ਹੋ। ਤੇ ਅੱਜ ਵਾਹਿਗੁਰੂ ਦੀ ਕਿਰਪਾ ਹੋਈ ਆ, ਸੁਪਨਿਆਂ ਦੇ ਘਰ ਨੂੰ ਜਾ ਰਿਹਾ। ਸਾਡੀ ਸੇਵਾ ਲਾਈ ਹੈ ਸੱਚੇ ਪਾਤਸ਼ਾਹ ਨੇ, ਧੰਨਵਾਦ ਆ।
ਅਸੀਂ ਦੂਰੋਂ ਆਵਾਂਗੇ ਜੀ, ਉੱਥੇ ਮਿਲ ਕੇ ਵੀ ਆ ਮੈਂ ਕੋਈ ਗੱਲ ਨਹੀਂ,
ਕੰਮੀ ਨੂੰ ਵੀ ਮੈਂ ਕਹਿੰਦਾ ਇੱਕ ਨੂੰ ਇੱਕ
ਸ਼ੁਕਰੀਆ।
ਜਾਵਾਂ ਆਵਾਂਗੇ ਵੀ ਮਿਲ ਕੇ ਵੀ ਆਵਾਂਗੇ।
ਇੱਕ ਕੇਸ ਹੋਰ ਵੀ ਲੈ ਕੇ ਗਏ ਸੀ ਤੁਸੀਂ ਸਾਡੇ ਉਹ ਪਰਿਓ, ਮੈਂ ਕਹਿੰਦਾ ਵੀ
ਹਾਂਜੀ ਬਿਲਕੁਲ ਜੀ, ਹਾਂਜੀ। ਤੇ ਇਹ ਨਗਰ ਦੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਆ, ਮੋਤਬਾਰਾਂ ਦਾ, ਜਿਹੜੇ ਸਾਡੇ ਮਗਰ ਹੀ ਨਾਲ ਖੜੇ ਹੋ ਗਏ ਆ ਕੇ ਉੱਥੋਂ ਚੌਂਕ 'ਚੋਂ ਬੈਠੇ ਬਾਈ ਹੁਣੀ ਸਾਡੇ ਨਾਲ ਹੀ ਤੁਰ ਪਏ ਤੇ ਆ ਕੇ ਹਿੰਮਤ ਵੀ ਮਾਰੀ।
ਆ ਮੈਂ ਕੱਲ੍ਹ ਦਾ ਵੀਡੀਓ ਪਾਉਂਦਾ ਸੀ ਭਾਈ
ਚਲੋ ਬਾਪੂ ਜੀ ਦੀ ਸੇਵਾ ਜਿਹੜੀ ਹੁਣ ਸਾਡੇ ਜਿੰਮੇ ਲੱਗੀ ਆ, ਅਸੀਂ ਉਹਨੂੰ ਨਿਭਾ ਸਕੀਏ। ਹਾਂ
ਵੀ ਉਹ ਤੁਹਾਨੂੰ ਵੀਡੀਓ ਪਾਈ ਸੀ, ਉਹ ਜਮਾ ਇਹ ਉੱਥੇ ਉੱਥੋਂ ਚੱਕ ਕੇ ਲਿਆਂਦਾ ਮੈਂ, ਉੱਥੋਂ ਚੱਕ ਕੇ
ਹੂੰ
ਆ ਤਾਂ ਆਰਾਮ ਆ ਜਾਣ ਵੀਰ ਜੀ।
ਨਮਾਇਆ।
ਇੱਕ ਤਾਂ ਇਹ ਲੈਟਰਿਨ ਨਹੀਂ ਕਰਨੋਂ ਹਟਦਾ ਉੱਪਰ ਹਨਾ।
ਅੱਛਾ, ਨਹੀਂ ਉਹਦਾ ਡਾਈਪਰ ਲੱਗ
ਹੁਣ ਅਸੀਂ
ਕਰਦਾ ਉੱਪਰ ਮੈਂ ਤਿੰਨ ਦਿਨ ਹੋ ਗਏ ਮੈਨੂੰ ਸਾਫ਼ ਕਰਦੇ ਨੂੰ,
ਜਾਣਾ ਨਾ ਭੈਣੇ, ਸੌ ਦੋ ਸੌ ਦੇ ਡਾਈਪਰ ਆ ਜਾਂਦੇ ਆ, ਜਿਵੇਂ ਆਪਾਂ ਜਵਾਕਾਂ ਦੇ ਲਾਉਂਦੇ ਆ ਨਾ ਡਾਈਪਰ, ਉਵੇਂ ਇਹਦੇ ਡਾਈਪਰ ਲੱਗੀ ਜਾਵੇ ਨਾ, ਡਾਈਪਰ ਤੇ ਜਾਈ ਜਾਵੇ, ਗਿੱਲਾ ਹੋਵੇ ਹੀ ਨਾ ਬਾਈ ਇਹ, ਹਨਾ।
ਆਪਦਾ ਜਾ। ਹਾਂ ਵੀਰ ਜੀ, ਆਏ ਆ ਸਾਡੇ ਤਾਇਆ ਜੀ ਆਪਦਾ ਸੀ, ਅਸੀਂ ਆਈ ਸਾਂਭਿਆ।
ਹੂੰ
ਹੁਣ ਇੱਕ ਤਾਂ ਗਾਲਾਂ ਕੱਢਦੇ, ਕੱਖ ਨਹੀਂ ਲੱਗਦਾ।
ਅੱਠ
ਅਸੀਂ ਤਾਂ ਹੁਣ ਉਹੀ ਗੱਲ ਆ
ਇਹ ਆਖੇ ਨਹੀਂ ਲੱਗਦਾ ਜੀ। ਕੱਲ ਇਹ ਪੌੜੀਆਂ ਚੜ੍ਹ ਗਿਆ ਇੱਧਰ, ਕਹਿੰਦਾ ਮੈਂ
ਨਹੀਂ ਉਹ ਠੀਕ ਨਹੀਂ ਨਾ ਹੈਗਾ,
ਆਪਦਾ
ਕਿਸੇ ਦੇ ਘਰ 'ਚ ਦੀ ਉਤਰ ਕੇ ਮੈਂ ਵਗ ਜੂੰਗਾ।
ਆ ਠੀਕ ਨਹੀਂ ਨਾ ਹੁਣ ਦਿਮਾਗ ਉਹਦਾ।
ਵੀਰ ਜੀ ਘਰ ਘਰ ਦਾ ਮੇਨ ਬੰਦਾ ਹੋਵੇ ਨਾ ਨਾਲ ਵੀਰ ਜੀ, ਫੇਰ ਸਾਂਭਿਆ ਜਾਂਦਾ ਹੁੰਦਾ ਹਨਾ।
ਜੇ ਕੋਈ ਨਾਲ ਹੋਵੇ, ਇਹ ਬੁੜੀਆਂ ਨੇ, ਮੈਂ ਤਾਂ ਹੁਣ ਗੁਆਂਢੀ ਕਰਕੇ ਮੈਂ ਇੰਨਾ ਕੁ ਕਰਤਾ,
ਘਰ ਦਾ ਮੇਨ ਬੰਦਾ ਹੈ ਨਹੀਂ ਕੋਈ?
ਆਹ ਹੈਗੀ ਕੱਲੀ ਬਸ,
ਨਹੀਂ ਆ
ਇਹੀ ਹੈ ਇਕੱਲੀ,
ਨਹੀਂ ਇਹਦੇ ਭਤੀਜੇ
ਭਤੀਜੇ ਉਧਰ ਅੱਡ ਨਹੀਂ
ਭਤੀਜੇ।
ਕੋਈ ਨਹੀਂ ਸਾਂਭਦਾ ਜੀ,
ਉਹ ਸਾਂਭਦੇ ਨਹੀਂ?
ਭਾਂਜੇ ਨੇ ਜਵਾਬ ਦਿੱਤਾ, ਕਹਿੰਦੇ ਬਾਹਰ ਕੱਢ ਦੋ ਚਾਹੇ ਕੁੱਤੇ ਖਾ ਜਾਣ।
ਉਹ ਨਹੀਂ ਸਾਂਭਦਾ ਜੀ।
ਹਾਂ, ਮੈਂ ਫੋਨ ਇਹਨੂੰ ਤੋਂ ਕਰਾਇਆ ਮੁੰਡੇ ਤੋਂ, ਮੈਂ ਕਿਹਾ ਮੇਰੀ ਗੱਲ ਨਹੀਂ ਮੰਨਦੀ, ਤੂੰ ਕਰ ਲੈ ਗੱਲ।
ਤਿੰਨ ਦਿਨ ਹੋ ਗਏ ਮੈਂ ਹੀ ਇਹਦੀ ਲੈਟਰਿਨ ਬਾਥਰੂਮ ਮੈਂ ਹੀ ਸਾਫ਼ ਕਰਦਾ, ਮੈਂ ਹੀ ਇਹਨੂੰ ਨਵਾਉਣਾ ਧਵਾਉਣਾ।
ਮੈਂ ਕਿਹਾ ਇਹਨੂੰ ਕਹਿੰਦੇ ਗੇਟ ਖੋਲ ਕੇ ਬਾਹਰ ਕੱਢ ਦੇ।
ਇਹਦੇ ਭਤੀਜੇ ਹੈਗੇ ਆ,
ਹਾਂਜੀ,
ਹਾਂਜੀ ਹੈਗੇ ਆ, ਭਾਣਜੇ ਵੀ
ਭਾਣਜੇ ਵੀ ਹੈਗੇ ਆ।
ਭਾਂਜੇ ਵੀ, ਭੈਣ ਜੀ ਆਉਂਦੀ ਆ
ਹੈਗੇ ਜੀ,
ਭੈਣ ਕਿੱਥੇ ਰਹਿੰਦੀ ਆ?
ਬਦਾਤੀ ਜੀ।
ਵਧਾਤੇ ਵੇ।
ਮੈਂ ਕਹਿੰਦਾ ਜ਼ਮੀਨ ਵੀ ਆ ਤੁਹਾਡੀ
ਬਦਾਤੀ ਰਹਿੰਦੀ ਆ।
ਉਹਨਾਂ ਨੂੰ ਮੈਂ ਤਿੰਨ ਦਿਨ ਹੋ ਗਏ ਫੋਨ ਦੁਬਾਰੇ ਲਾਉਂਦੇ ਨੂੰ।
ਵਾਧੂ।
ਜਿੱਦਣੇ ਪਹਿਲੇ ਦਿਨ ਮੈਂ ਕਿਹਾ, ਮੈਂ ਕਿਹਾ ਵੀ ਐਂ ਕਰਕੇ ਜੇ ਤੁਸੀਂ ਨਹੀਂ ਆਉਂਦੇ ਮੈਂ ਕਿਸੇ ਸੰਸਥਾ ਵਾਲੇ ਨੂੰ ਚੁਕਾ ਦੇਣਾ। ਦੂਜੇ ਦਿਨ ਉਹ ਗਿਆਰਾਂ ਵਜੇ ਨੂੰ ਆ ਗਏ ਇੱਥੇ, ਜਿੱਦਣੇ ਅਸੀਂ ਨਵਾਇਆ, ਤੁਹਾਡੇ ਕੋਲ ਵੀਡੀਓ ਭੇਜਤੀ ਸੀ,
ਹੂੰ
ਉਹ ਤਾਂ ਕਹਿੰਦੇ
ਹੂੰ
ਨਮਾ ਧਵਾ ਕੇ ਸਾਰਾ ਕੁਝ ਕਰਤਾ।
ਅੰਦਰੋਂ ਕੱਢਣਾ ਵੀਰ ਜੀ, ਅੰਦਰ ਹੀ ਮਰ ਜਾਣ ਦੇ ਕਹਿੰਦੇ।
ਕੱਲ੍ਹ ਮੈਨੂੰ ਜਦੋਂ ਦੁਬਾਰੇ ਫੋਨ ਲਾਇਆ ਉਹਨੂੰ, ਮੈਂ ਕਿਹਾ ਵੀ ਐਂ ਕਰਕੇ ਵੀ ਜੇ ਤੁਸੀਂ ਨਹੀਂ ਆਉਂਦੇ ਵੀ ਤੁਸੀਂ ਮੈਨੂੰ ਹੱਲ ਦੱਸੋ। ਮੈਨੂੰ ਕਹਿੰਦਾ ਵੀ ਕੁੰਡਾ ਖੋਲ ਦੇ, ਭੇਜ ਦੇ, ਇੱਥੇ ਮਰਨਾ ਕੁੱਤੇ ਦੀ ਮੌਤ ਨੂੰ ਮਰਨ ਦੇ।
ਹੂੰ
ਮੈਂ ਕਿਹਾ ਫਿਰ ਮੈਂ ਐਂ ਤਾਂ ਨਹੀਂ ਭੇਜਦਾ ਵੀ ਉਹਨੂੰ, ਜਿੰਨਾ
ਹੂੰ ਹੂੰ
ਹੁਣ ਵੀ ਇਹ ਗੱਲ ਕਹੀ ਆ ਵੀ ਅਸੀਂ ਟਿਕਾਣੇ ਲਾਉਣਾ ਚਾਹੁੰਦੇ ਆ ਇਹਨੂੰ, ਵੀ ਐਂ ਰੋਲਣਾ ਨਹੀਂ ਚਾਹੁੰਦੇ।
ਟਾਈਮ ਹੋ ਗਿਆ ਮੈਂ ਸਾਂਭੂਗਾ ਕੋਈ ਨਾ।
ਹੁਣ ਤੁਸੀਂ ਕੀ ਚਾਹੁੰਦੇ ਦੱਸੋ?
ਅਸੀਂ ਇਹਦਾ ਇਲਾਜ ਹੀ ਚਾਹੁੰਦੇ ਵੀਰੇ, ਵੀ ਇਹਦਾ
ਦੱਸ ਜੇ ਤੂੰ ਹੁਣ।
ਚਾਹੁੰਦਾ ਵੀ ਇਹਦਾ ਇਲਾਜ ਹੋਏ, ਕਿਰਾਂ ਠੀਕ ਹੋ ਜਾਵੇ।
ਇਲਾਜ ਹੋ।
ਠੀਕ ਹੋ ਜਾਵੇ। ਦੇਖੋ ਗੱਲ ਇਲਾਜ ਤਾਂ ਦੇਖੋ ਰੋਟੀ ਪਾਣੀ ਤਾਂ ਤੁਸੀਂ ਵੀ ਦੇਈ ਜਾਂਦੇ ਹੋ ਪਿਆ ਹਨਾ,
ਹਾਂ,
ਨਹੀਂ ਉਹ ਪੱਟੀਆਂ ਵੀ ਰੋਜ਼ ਕਰਾਉਣਾ ਜੀ ਮੈਂ।
ਪਰ ਇਹਨੂੰ ਇਹਨੂੰ ਜਿਹੜੀ ਚੀਜ਼ ਦੀ ਲੋੜ ਹੈ ਇਸ ਟਾਈਮ ਲੋੜ ਹੈਗੀ ਇਹਨੂੰ ਪ੍ਰੋਪਰ ਕੇਅਰ ਦੀ ਚੰਗੇ ਤਰੀਕੇ ਨਾਲ ਹਨਾ।
ਹਾਂਜੀ,
ਹਾਂ,
ਦੇਖੋ ਤੁਹਾਡੀ ਪੱਟੀ ਕੀਤੀ ਵੀ ਬੇਕਾਰ ਆ, ਉਹ ਗਿੱਲੀ ਹੋਈ ਪਈ ਆ ਹਨਾ।
ਗਿੱਲੀ ਹੋ ਜਾਂਦੀ।
ਤੁਸੀਂ ਇੱਕ ਵਾਰੀ ਲੈਟਰਿਨ ਸਾਫ਼ ਕਰਤੀ ਜਾਂ ਹੱਥ ਸਵੇਰ ਕਰ ਦੋਗੇ, ਬਾਰ-ਬਾਰ ਤੁਸੀਂ ਕਹਿੰਦੇ ਹੋ ਸੱਤ ਕਰ ਨਹੀਂ ਸਕਦੇ ਹਨਾ।
ਕਿਸੇ ਨੇ ਨਹੀਂ ਕਰੀ, ਦੋ ਦਿਨ ਹੋ ਗਏ ਮੈਂ ਹੀ ਕਰਦਾ ਜੀ, ਮੈਂ ਹੀ ਕਰਦਾ,
ਇਹ ਮੁੰਡਾ ਹੀ ਕਰਦਾ।
ਜਾਣੀ ਕਿ ਇਹਦੇ ਭਤੀਜੇ ਭਤੀਜੇ ਕੀ ਕਹਿੰਦੇ ਆ?
ਤਿੰਨ ਦਿਨ ਹੋ ਗਏ ਮੈਂ ਹੀ ਕਰਦਾ ਜੀ, ਭਤੀਜੇ ਕੋਈ ਨਹੀਂ ਲਵੇ ਲੱਗਦਾ ਜੀ।
ਉਹ ਤਾਂ ਕਹਿੰਦੇ ਜ਼ਮੀਨ ਕਰਾਓ ਵੀਰ ਜੀ, ਫਿਰ ਸਾਂਭਾਂਗੇ।
ਉਹ ਭਾਣਜੇ ਦਾ ਫੋਨ ਪਰਸੋਂ ਲਾਇਆ, ਉਹ ਕਹਿੰਦਾ ਮੈਨੂੰ ਪਹਿਲਾਂ ਜ਼ਮੀਨ ਲਵਾ ਦੇਵੇ ਫਿਰ ਮੈਂ ਚੱਕ ਕੇ ਲਿਆਉਂ। ਕੱਲ ਮੈਂ ਉਹਨੂੰ ਇਹ ਵੀ ਗੱਲ ਕਹੀ, ਮੈਂ ਚੱਕ ਕੇ ਲੈ ਜਾ ਵੀ ਭਾਈ ਇਲਾਜ ਕਰਾ ਦੇ, ਉਹਨੇ ਫੇਰ ਵੀ ਜਵਾਬ ਦਿੱਤਾ।
ਹੂੰ
ਕਾਹਨੂੰ ਕਰਾਉਣਾ ਜੀ ਉਹਨਾਂ ਨੇ ਜ਼ਮੀਨ ਕਰਾ ਕੇ ਫੇਰ ਨਹੀਂ ਉਹਨੇ ਕਰਾਉਣਾ ਇਲਾਜ, ਭਾਣ ਕੇ ਕਾਹਨੂੰ ਕਰਾਉਣਾ?
ਨਹੀਂ ਜ਼ਮੀਨ ਕਿੰਨੀ ਕਹਦੇ ਕੋਲੇ ਵਿਚਾਰੇ ਕੋਲ?
ਛੇ ਦਸ
ਅਰੇ ਛੇ ਵਿੱਘੇ ਥਾਂ।
ਛੇ ਵਿੱਘੇ ਆਹ ਰੋਡ ਜੇ ਤੇ ਲੱਗਦੀ ਆ।
ਕਨਾਲਾਂ ਜੀ, ਦਸ ਕਨਾਲਾਂ ਮਹਿਲ ਕਨਾਲ ਰੋਡ ਦੇ ਉੱਤੇ ਆ।
ਛੇ ਵਿੱਘੇ, ਮਤਲਬ ਸਵਾ ਕਿੱਲਾ ਜ਼ਮੀਨ ਆ। ਮਤਲਬ ਜ਼ਮੀਨ ਤਾਂ ਜਦੋਂ ਮਰ ਜਾਣਾ ਉਹਨਾਂ ਨੂੰ ਮਿਲ ਹੀ ਜਾਣੀ ਆ ਜੀ ਵਾਰਸਾਂ ਨੂੰ ਹਨਾ।
ਹਾਂਜੀ, ਉਹ ਮਿਲੀ ਜਾਣੀ ਆ।
ਭੈਣ ਆ ਜੀ ਇਹਦੀ, ਉਹਨੂੰ ਮਿਲ ਜੂ।
ਉਹ ਭੈਣ
ਹਾਂ ਹਾਂ ਆ ਵਾਰਸਾਂ ਨੂੰ ਮਿਲਣੀ ਜੀ।
ਉਹਨੂੰ ਮਿਲ ਹੀ ਜਾਣੀ ਹੈ, ਉਹਨੂੰ ਮਿਲ ਹੀ ਜਾਣੀ।
ਦੇਖੋ ਭੈਣ ਨੂੰ ਮਿਲੂ, ਭਰਾਵਾਂ ਦੇ ਵੀ ਜਵਾਕਾਂ ਨੂੰ ਚੜੂ। ਦੇਖੋ ਤਿੰਨੇ ਵਾਰਸਾਂ, ਤਿੰਨਾਂ ਦੇ ਗਾਂਹ ਵਾਰਸਾਂ ਨੂੰ ਮਿਲ ਜਾਣੀ ਜ਼ਮੀਨ, ਕੱਲੀ ਭੈਣ ਨੂੰ ਨਹੀਂ ਮਿਲਣੀ। ਜੋ ਜੇ ਭੈਣ ਜਿਉਂਦੇ ਦੂਜੇ ਮਰ ਗਏ।
ਉਹਦਾ ਉਹਦਾ ਕੱਲੀ ਹੱਕ ਜਿੱਤੋਂ ਵੀ ਮੈਂ ਡੈਡੀ
ਨਹੀਂ, ਹਾਕੀ ਹਾਕੀ ਕੱਲੀ ਦਾ
ਨਹੀਂ ਨਹੀਂ
ਨਹੀਂ ਹੁਣ ਪਹਿਲਾਂ ਕਹੀ ਜਾਂਦਾ ਨਾ ਵੀ ਕੱਲੀ ਉਹ ਹੋ ਜਾਊਗੀ ਹੱਕ ਚ।
ਕਰਦੇ ਜੀ ਵੀ ਭਾ- ਕਿ ਚੜ੍ਹਦੀ ਜੇ ਭਾਈ ਜਾਂਦਾ ਤਾਂ ਚੜ੍ਹਦੀ ਹੈ ਜੀ ਭਾਈਆਂ ਨੂੰ।
ਨਹੀਂ ਨਹੀਂ ਜੀ, ਨਹੀਂ ਨਹੀਂ, ਭਰਾ ਦੇ ਬੱਚਿਆਂ ਨੂੰ, ਵਾਰਸਾਂ ਨੂੰ, ਤਿੰਨ ਭਰਾ ਵਾ ਤਾਂ ਤਿੰਨੇ ਭਰਾਵਾਂ ਦੀ ਗਾਂਹ ਔਲਾਦ ਨੂੰ ਚੜੂਗੀ ਉਹ, ਹਨਾ। ਵਾਰਸ ਤਿੰਨ ਕੁਰਸੀਨਾਮਾ ਬਣ, ਤੁਸੀਂ ਪੜ੍ਹੇ ਲਿਖੇ ਸਾਰੇ ਖੇਤੀਬਾੜੀ ਵਾਲੇ, ਕੁਰਸੀਨਾਮਾ ਬਣਨਾ। ਕੁਰਸੀਨਾਮੇ ਦੇ ਵਿੱਚ, ਇਹਦੇ ਕੁਰਸੀਨਾਮੇ ਦੇ ਵਿੱਚ ਅੱਗੇ ਤਿੰਨ ਕੁਰਸੀਨਾਮੇ ਬਣਨੇ, ਗਾਂਹ ਲਾਈਨਾਂ ਬਣਨੀਆਂ ਜੀ। ਤਿੰਨ ਭੈਣ ਭਰਾ, ਤਿੰਨਾਂ ਦੇ ਗਾਂਹ ਅਗਲੀ ਔਲਾਦ ਦੀ ਕੁਰਸੀ ਬਣਨੀ ਹੈ ਗਾਂਹ, ਹਨਾ।
ਬਿਲਕੁਲ, ਹਾਂਜੀ ਹਾਂਜੀ।
ਉਹ ਗਾਂਹ ਉਹਦੇ ਇਹਨਾਂ ਦੇ ਤਿੰਨ ਆ ਜਾਂ ਉਹਨਾਂ ਦੇ ਤਿੰਨ ਆ, ਉਹ ਸਾਰਿਆਂ ਨੂੰ
ਉਹ ਇਹਨਾਂ ਨੂੰ ਡਰਾਈ ਜਾਂਦੀ ਹੈ ਨਾ ਵੀ ਮੈਂ ਕੱਲੀ ਵਾਰਸ ਹਾਂ।
ਨਹੀਂ ਪਤਾ ਕੀ ਹੈ ਜੀ, ਉਹਨਾਂ ਨੂੰ ਭੁਲੇਖਾ ਕਿਸੇ ਵਕੀਲ ਨੇ ਇਹ ਗੱਲ ਪਾਤੀ ਵੀ ਜਿਹੜਾ ਬੰਦਾ ਮਰ ਗਿਆ ਵੀ ਉਹਦੇ ਨਾਂ ਨਹੀਂ ਚੜ੍ਹਦੀ, ਜੇ ਭੈਣ ਜਿਉਂਦੀ ਆ ਉਹਦੇ ਨਾਂ ਚੜੂ ਜਾਂ ਭਰਾ ਜਿਉਂਦਾ ਉਹਦੇ ਨਾਂ ਚੜੂਗੀ।
ਨਹੀਂ, ਜਾਂ ਤਾਂ ਨਹੀਂ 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 ਹਾਂ,
ਵੀ ਜੇ ਨਾ ਹੁੰਦੀ ਫੇਰ ਹੁੰਦਾ।
ਹਾਂ, ਵੀ ਜੇ ਉਹ ਜਿਉਂਦੇ ਹੁੰਦੇ ਤਾਂ ਉਹਨਾਂ ਨਾਲ ਚੜੂ, ਵੀ ਨਹੀਂ ਜਿਹੜੀ ਭੈਣ ਜਿਉਂਦੀ ਆ ਉਹਦੇ ਨਾਲ ਚੜੂਗੀ।
ਜਾਂ ਤਾਂ ਜੀ ਇਹ ਆ, ਜਾਂ ਤਾਂ ਉਹ ਹੱਥ ਵਢਾਈ ਬੈਠੇ ਆ, ਉਹਨਾਂ ਨੇ ਕੋਈ ਵਸੀਅਤ ਵਸੂਤ ਬਣਾਈ ਹੋਊ ਪੱਕੀ।
ਨਹੀਂ ਕੁਛ ਨਹੀਂ ਹੈਗਾ ਜੀ, ਜਿਉਂਦੇ ਜੀਏ ਕਿਸੇ ਨੂੰ ਕੁਛ ਨਹੀਂ ਕਰਾਉਂਦਾ।
ਬਸ ਫਿਰ ਤੁਸੀਂ ਫਿਕਰ ਨਾ ਕਰੋ। ਦੇਖੋ ਸਾਡੀ ਸੰਸਥਾ ਦਾ ਕੰਮ ਇਹ ਆ, ਅਸੀਂ ਪਿੰਡ ਦੀ ਪੰਚਾਇਤ ਨੂੰ ਵੀ ਲਿਖ ਕੇ ਦੇ ਕੇ ਜਾਵਾਂਗੇ ਵੀ ਅਸੀਂ ਇਹਦੀ ਪ੍ਰਾਪਰਟੀ ਚੱਲ ਚੱਲ ਜਾਇਦਾਦ ਕੋਈ ਕਲੇਮ ਨਹੀਂ ਕਰਨੀ, ਸਾਨੂੰ ਕੋਈ ਮਤਲਬ ਨਹੀਂ ਇਹਦੇ ਨਾਲ, ਹਨਾ।
ਠੀਕ ਹੈ ਜੀ। ਨਹੀਂ ਮੈਂ ਉਹ ਦੇਖਦਾ ਰੋਜ਼ ਵੀਡੀਓ ਤੁਹਾਡੀਆਂ ਦੇਖਦਾ, ਉਹ ਵੀ ਸਾਰੀਆਂ ਦੇਖਦਾ।
ਅਸੀਂ ਸਿਰਫ ਇਹਦੀ ਸੇਵਾ ਵਾਸਤੇ ਲੈ ਕੇ ਚੱਲੇ ਆ।
ਹਾਂਜੀ,
ਜੇ ਉਹ ਜੇ ਉਹ ਤੋਂ ਠੀਕ ਹੋ ਕੇ ਵਾਪਸ ਆਜੂ, ਆਪਦੀ ਚੀਜ਼ਾਂ ਨੂੰ ਸਾਂਭੋ। ਜੇ ਵਾਹਿਗੁਰੂ ਦੇ ਘਰ ਚਲਾ ਗਿਆ, ਇਹਦੀ ਕਰਮਾਂ ਦੀ ਗੱਲ ਆ। ਦੇਖੋ ਤੁਹਾਡਾ ਨਹੀਂ ਪਤਾ, ਮੇਰਾ ਨਹੀਂ ਪਤਾ।
ਉਹ ਕੋਈ ਗੱਲ
ਬਿਲਕੁਲ।
ਇਹਦਾ ਇਹਨਾਂ ਨੂੰ ਕਿਸੇ ਦਾ ਵੀ
ਤੇ
ਮੈਨੂੰ ਪੰਜ ਦਿਨ ਹੋ ਗਏ ਇਹਨੂੰ
ਨਹੀਂ ਪਤਾ।
ਉਹਦੇ ਜਿਹੜੇ ਵਾਰਸ ਆ ਜਿੰਨੇ ਵੀ ਹੈਗੇ ਆ, ਉਹ ਆਪਦਾ ਚਾਹੇ ਲੜਨ ਭੈਣ, ਜਿਹਨੂੰ ਮਿਲਦੀ ਮਿਲ ਜਾਵੇ, ਸਾਨੂੰ ਕੋਈ ਮਤਲਬ ਨਹੀਂ।
ਸਾਂਭਦੇ ਨੂੰ। ਠੀਕ ਹੈ।
ਅਸੀਂ ਬਾਪੂ ਦੀ ਸੇਵਾ ਵਾਸਤੇ ਬਾਪੂ ਨੂੰ ਲੈ ਕੇ ਜਾਣਾ। ਹੁਣ ਕਿਸੇ ਨੂੰ ਇਤਰਾਜ਼ ਤਾਂ ਨਹੀਂਗਾ?
ਸੋ ਜੀ ਤੁਹਾਨੂੰ ਤਾਂ ਹੀ ਮੈਂ
ਕੋਈ ਇਤਰਾਜ਼ ਨਹੀਂ
ਕੋਈ
ਪਹਿਲਾਂ ਫੋਨ
ਹੈਗਾ,
ਇਤਰਾਜ਼ ਤਾਂ ਨਹੀਂ ਤੁਹਾਨੂੰ?
ਲਾਉਂਦਾ ਸੀ, ਪੰਜ ਦਿਨ ਹੋ ਗਏ ਜੀ
ਨਹੀਂ ਨਹੀਂ ਵੀਰੇ, ਮੈਂ
ਕੋਈ ਇਤਰਾਜ਼ ਨਹੀਂ ਹੈਗਾ।
ਤੁਹਾਨੂੰ, ਮੈਂ ਪੰਜ ਦਿਨ ਹੋ ਗਏ ਇਹਨੂੰ ਸਾਂਭਦੇ ਨੂੰ ਇਕੱਲੇ ਨੂੰ। ਇਹਦੀ ਲੈਟਰਿਨ ਬਾਥਰੂਮ ਮੈਂ ਸਾਫ਼ ਕਰਦਾ ਰਿਹਾ, ਪੰਜ ਦਿਨ ਹੋ ਗਏ ਮੈਨੂੰ ਚੱਕੇ ਨੂੰ ਇਹਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਮਹਿਲਾ ਖੁਰਦ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ।
ਨਹੀਂ, ਕੋਈ ਨਹੀਂ, ਉਹ ਤਾਂ ਇਹਨਾਂ ਨੂੰ ਬਸ।
ਇੱਥੇ ਇੱਕ ਬਜ਼ੁਰਗ ਪਏ ਨੇ, ਬਾਪੂ ਗੁਰਮੇਲ ਸਿੰਘ ਜੀ, ਬੋਲਾ ਵੀ ਕਹਿੰਦੇ ਪਿੰਡ 'ਚ, ਕਿਉਂਕਿ ਉੱਚਾ ਸੁਣਦਾ ਬਾਪੂ ਨੂੰ ਥੋੜਾ ਜਿਹਾ। ਤੇ ਬਾਪੂ ਦੀ ਜੇ ਤੁਹਾਨੂੰ ਅਸੀਂ ਹਾਲਤ ਦਿਖਾ ਦਈਏ ਤਾਂ ਇਹ ਵੀਡੀਓ ਕੈਮਰੇ ਦੇ ਉੱਪਰ, ਇਸ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਚੱਲੇਗੀ ਨਹੀਂ, ਕਿਉਂਕਿ ਸੋਸ਼ਲ ਮੀਡੀਆ ਤੇ ਉਹਨਾਂ ਨੇ ਵੀਡੀਓ ਬੈਨ ਕਰ ਦੇਣੀ ਹੈ। ਬਾਪੂ ਦੀਆਂ ਲੱਤਾਂ ਗਲੀਆਂ ਹੋਈਆਂ, ਜ਼ਖਮ ਹੋ ਗਏ ਲੱਤਾਂ ਤੇ ਪੈਰਾਂ ਤੇ, ਇੱਥੇ ਗੋਡਿਆਂ ਤੇ ਗਲ ਗਈਆਂ ਲੱਤਾਂ, ਤੇ ਲੈਟਰਿਨ ਬਾਥਰੂਮ ਵਿੱਚੇ ਹੀ ਕਰ ਰਿਹਾ ਬਜ਼ੁਰਗ। ਗਲਤੀ ਕੀ ਆ ਬਜ਼ੁਰਗ ਦੀ? ਇੱਕੋ ਹੀ ਆ ਵੀ ਇਹਨੇ ਵਿਆਹ ਨਹੀਂ ਕਰਾਇਆ, ਇਹ ਛੜਾ। ਇਹੀ ਗਲਤੀ ਹੈ ਇਹਦੀ ਸਭ ਤੋਂ ਵੱਡੀ। ਜ਼ਮੀਨ ਵੀ ਹੈ, ਬਾਈ ਹੁਣੀ ਦੱਸਦੇ ਸਵਾ ਕਿੱਲਾ ਜ਼ਮੀਨ ਵੀ ਮਹਿੰਗੀ ਆ, ਪਰ ਕਰੋੜਾਂ ਦੀ।
ਲੱਖਾਂ ਰੁਪਈਆ ਜੀ, ਕਰੋੜਾਂ ਚ ਉਹ
ਅਸੀਂ ਸਾਡੀ ਸੰਸਥਾ ਦਾ ਪਹਿਲਾ ਅਸੂਲ ਆ, ਅਸੀਂ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੇ। ਅਸੀਂ ਕਲੀਅਰ ਕਰਨਾ ਚਾਹੁੰਦੇ ਆ, ਜੇ ਅਸੀਂ ਬਾਪੂ ਜੀ ਨੂੰ ਹੁਣ ਲੈ ਕੇ ਵੀ ਚੱਲੇ ਆ, ਬਾਪੂ ਜੀ ਦੀ ਸੇਵਾ ਸੰਭਾਲ ਕਰਾਂਗੇ। ਜਿਹੜੀ ਇਹਦੀ ਜ਼ਮੀਨ ਆ, ਉਹ ਬਾਪੂ ਦੇ ਜਿਹੜੇ ਵਾਰਸ ਹੋਣਗੇ ਉਹਨਾਂ ਨੂੰ ਮਿਲੇ, ਉਹਨਾਂ ਨੂੰ ਮਿਲੂ ਵੀ। ਅਸੀਂ ਆਪਣੀ ਲੈਟਰ ਪੈਡ ਤੇ ਲਿਖ ਕੇ ਦੇ ਕੇ ਜਾਂਦੇ ਆ ਵੀ ਅਸੀਂ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੇ। ਪਰ ਬਾਪੂ ਜੀ ਦੀ ਹਾਲਤ ਇਸ ਕਰਕੇ ਬਣੀ ਆ ਇਹ, ਕਿਉਂਕਿ ਇਹਦੇ ਨਾਂ ਤੇ ਜ਼ਮੀਨ ਆ। ਜ਼ਮੀਨ ਨੂੰ ਸਾਂਭਣ ਵਾਸਤੇ ਤਾਂ ਸਾਰੇ ਰਿਸ਼ਤੇਦਾਰ ਤਿਆਰ ਨੇ, ਪਰ ਬਾਪੂ ਨੂੰ ਸਾਂਭਣ ਵਾਸਤੇ ਕੋਈ ਵੀ ਤਿਆਰ ਨਹੀਂ ਹੈ।
ਕੋਈ ਨਹੀਂ ਪਿਆ।
ਪਿਸ਼ਾਬ ਗਿੱਲਾ ਹੀ ਰਹਿਣਾ। ਹੁਣ ਪਿੰਡ ਵਾਲੇ ਬੰਦੇ ਇਹਨਾਂ ਨੂੰ ਨਹੀਂ ਪਤਾ, ਸਮਝ ਨਹੀਂ ਹੈਗੀ ਵੀ ਜੇ ਤਾਂ ਇਦੋਂ ਦਾ ਪਿਸ਼ਾਬ ਥੱਲੇ ਦੀ ਨਿਕਲ ਜੇ, ਰਜਾਈ ਦੇ ਬਾਹਰ ਥੱਲੇ ਡੁੱਲ ਜੂ, ਹੁਣ ਸਾਰੀ ਰਾਤ ਪਿਸ਼ਾਬ ਕਰ ਲਿਆ ਤਾਂ ਥੱਲੇ ਹੀ ਖੜਾ ਰਹਿਣਾ ਬਾਥਰੂਮ ਵਿੱਚ ਹੀ। ਹੁਣ ਬਜ਼ੁਰਗ ਦੀ ਕੰਡੀਸ਼ਨ ਇਸ ਟਾਈਮ ਇਹ ਨਹੀਂ ਹੈਗੀ ਵੀ ਇਹ ਆਪਣੇ ਆਪ ਨੂੰ ਸੰਭਾਲ ਸਕੇ, ਦਿਮਾਗੀ ਤੌਰ ਤੇ ਵੀ ਅਪਸੈਟ ਹੋ ਗਿਆ ਇਸ ਟਾਈਮ। ਬਾਈ ਹੁਣੀ ਦੱਸਦੇ ਆ, ਰਾਤ ਕੋਠੇ ਤੇ ਇੱਧਰ ਨੂੰ ਚੜ ਗਿਆ ਕਿਤੇ ਐ ਨੂੰ, ਮਤਲਬ ਉਹਨੂੰ ਸੋਝ ਹੀ ਨਹੀਂ ਰਹੀ, ਹੁਣ ਸਮਝ ਨਹੀਂ ਰਹੀ। ਲੈਟਰਿਨ ਵਾਲੇ ਹੱਥ ਵੀ ਉਵੇਂ ਹੀ ਵਿੱਚ ਲਾ ਲੈਂਦਾ ਕੱਪੜਿਆਂ ਦੇ ਵਿੱਚ। ਬਾਪੂ ਹੱਥ ਦਿਖਾਈ, ਆ ਦੇਖੋ ਹੁਣ ਹੱਥਾਂ ਦੇ ਵਿੱਚ ਵੀ ਉਹ ਜਾਨ ਨਹੀਂ ਰਹੀ।
ਮੈਂ ਧਵਾਏ ਵੀ ਆ ਜੀ ਕੱਲ, ਧਵਾਏ ਵੀ ਆ, ਫੇਰ ਵੀ ਇਹ ਧੋਂਦਾ ਨਹੀਂ।
ਆ ਦੇਖੋ ਆ ਨਾ, ਕਿਉਂਕਿ ਇਸ ਟਾਈਮ ਸਮਝ ਨਹੀਂ ਰਹੀ, ਸੋਝ ਹੀ ਨਹੀਂ ਰਹੀ। ਹੁਣ ਜੇ ਇਹਦੀ ਔਲਾਦ ਹੁੰਦੀ, ਇਹਦੇ ਧੀਆਂ ਪੁੱਤ ਹੁੰਦੇ ਤਾਂ ਉਹ ਇਹਨੂੰ ਸਾਂਭਦੇ। ਅੱਜ ਕੱਲ੍ਹ ਤਾਂ ਵੈਸੇ ਉਹ ਵੀ ਨਹੀਂ ਸਾਂਭਦੇ, ਧੀਆਂ ਪੁੱਤ ਵੀ ਛੱਡ ਦਿੰਦੇ ਆ।
ਹਾਂ ਤਾਂ ਮਾਰਨ ਆਉਂਦਾ ਏ, ਕੁਰਸੀ ਚੱਕ ਲੈਂਦਾ ਏ।
ਤੇ ਪਰ ਆਪਣੇ ਇਸ ਟਾਈਮ ਬਾਪੂ ਦੇ ਧੀ ਪੁੱਤ ਹੈ ਨਹੀਂ ਕੋਈ, ਬਾਪੂ ਛੜਾ ਵਾ। ਤੇ ਇਹ ਕੱਲੀ ਗੁਰਮੇਲ ਸਿੰਘ ਦੀ ਗੱਲ ਨਹੀਂ, ਗੁਰਮੇਲ ਸਿੰਘ ਬੋਲੇ ਦੀ ਗੱਲ ਨਹੀਂ ਕੱਲੇ ਦੀ, ਬਹੁਤ ਸਾਰੇ ਨੇ ਬਾਈ। ਪਿੰਡਾਂ ਦੇ ਵਿੱਚ ਇੱਕ ਰਿਵਾਜ ਹੁੰਦਾ ਸੀ, ਜੇ ਪੰਜ ਭਰਾ ਵਾ ਤਾਂ ਪੰਜਾਂ ਚੋਂ ਇੱਕ ਜਾਂ ਦੋ ਵਿਆਹ ਲਏ ਜਾਂ ਤਿੰਨ ਵਿਆਹ ਲਏ, ਇੱਕ ਅੱਧਾ ਛੜਾ ਰਹਿ ਹੀ ਜਾਂਦਾ ਸੀਗਾ। ਉਦੋਂ ਸਮਾਂ ਹੀ ਇਦਾਂ ਦਾ ਚੱਲਦਾ ਸੀਗਾ। ਤਾਂ ਉਹਨਾਂ ਛੜਿਆਂ ਦੀ ਅੱਜ ਇੰਨੀ ਬੇਕਦਰੀ ਹੋ ਰਹੀ ਹੈ ਬਾਹਲੇ ਥਾਵਾਂ ਤੇ। ਐ ਨਹੀਂ ਕਹਿੰਦੇ ਸਾਰੇ ਹੀ, ਬੜੇ ਚੰਗੇ ਵੀ ਆ, ਬੜੇ ਵਧੀਆ ਰੱਖਦੇ ਲੋਕ ਆਪਣੇ ਤਾਇਆਂ ਚਾਚਿਆਂ ਨੂੰ, ਵਧੀਆ ਉਹਨਾਂ ਦੀ ਪਰ ਸਾਂਭ ਸੰਭਾਲ ਹੁੰਦੀ ਆ। ਪਰ ਬਹੁ ਗਿਣਤੀ ਦੇ ਵਿੱਚ ਜਾਂ ਜਿਹਦੇ ਔਲਾਦ ਨਹੀਂ ਹੋਈ ਬਜ਼ੁਰਗਾਂ ਦੇ, ਉਹ ਵੀ ਆਈ ਐਂ ਰੁਲ ਰਹੇ ਆ, ਜਾਂ ਜਿਨ੍ਹਾਂ ਦੇ ਔਲਾਦ ਹੋਈ ਸੀ ਕਿਸੇ ਵਜ੍ਹਾ ਦੇ ਨਾਲ ਉਹਨਾਂ ਦੀ ਡੈਥ ਹੋ ਗਈ ਜਾਂ ਕੋਈ, ਉਹ ਵੀ ਰੁਲ ਰਹੇ ਆ। ਮਤਲਬ ਜਿਨ੍ਹਾਂ ਦੇ ਔਲਾਦ ਹੋਈ ਆ, ਹੈਗੀ ਆ, ਉਹ ਵੀ ਰੁਲ ਰਹੇ ਨੇ, ਤੇ ਜਿਨ੍ਹਾਂ ਦੇ ਨਹੀਂ ਹੈਗੀ ਉਹਨਾਂ ਨੇ ਤਾਂ ਭਾਈ ਰੁਲਣਾ ਹੀ ਆ ਫਿਰ। ਤੇ ਇੱਥੇ ਵੀ ਮਸਲਾ ਇਹੀ ਆ। ਇੱਥੇ ਵੀ ਅੱਜ ਜੇ ਗੱਲ ਕਰੀਏ ਬਾਪੂ ਗੁਰਮੇਲ ਸਿੰਘ ਦੀ, ਤੇ ਬਾਪੂ ਦੀ ਇਸ ਟਾਈਮ ਇੱਥੋਂ ਸਮੈਲ ਆ ਰਹੀ ਹੈ ਪੂਰੀ ਬਾਪੂ ਦੇ ਕੋਲੋਂ। ਠੀਕ ਆ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਬਾਈ ਉਹਨਾਂ ਨੇ ਚੱਕ ਕੇ ਛੱਤ ਥੱਲੇ ਲੈ ਆਂਦਾ ਹਨਾ।
ਨਹੀਂ ਕੋਈ ਨਹੀਂ ਕੱਢਦਾ, ਇਕੱਲਾ ਮੈਂ ਇਹਦੀ ਸਾਫ ਸਫਾਈ ਕਰਦਾ ਰਿਹਾ ਜੀ।
ਇਹ ਬਾਈ ਗਵਾਂਢੀ ਆ, ਗਵਾਂਢੀ ਨੇ ਸਾਨੂੰ ਫੋਨ ਕੀਤਾ, ਕੁਲਦੀਪ ਸਿੰਘ ਨੇ, ਇਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਤੇ ਅਸੀਂ ਹੁਣ ਇਸ ਵੇਲੇ ਤਾਂ ਹੀ ਪਹੁੰਚੇ। ਸਾਨੂੰ ਤਾਂ ਐ ਸੀ ਵੀ ਕਿਸੇ ਉਸੇ ਹਾਲਤ 'ਚ ਹੀ ਪਿਆ ਬਾਪੂ ਜਿਹੜੀ ਹਾਲਤ ਦੀ ਵੀਡੀਓ ਸੀ, ਪਰ ਵੀਰੇ ਉਹਨਾਂ ਨੇ ਸਾਨੂੰ ਬਾਅਦ ਵਾਲੀ ਵੀਡੀਓ ਵੀ ਦਿਖਾਈ ਭੇਜੀ, ਜਿਹਦੇ ਵਿੱਚ ਬਾਪੂ ਨੂੰ ਉਹਨਾਂ ਨੇ ਨਵਾ ਧਵਾ ਕੇ ਇੱਥੇ ਚੱਕ ਕੇ ਲੈ ਆਂਦਾ ਸੀ ਇੱਧਰਲੇ ਪਾਸੇ
ਬਾਹਰੋਂ ਆਇਆ ਕੋਈ ਉਹੀ ਨੇ, ਬਾਕੀ ਸਾਰੇ ਹੈਗੇ ਆ।
ਪੰਜ ਦਿਨ ਹੋ ਗਏ ਉਧਰੋਂ ਚੱਕ ਕੇ ਲਿਆਂਦੇ ਨੂੰ, ਮੈਂ ਹੀ ਇਹਦਾ ਸਾਰਾ ਕੁਝ ਕਰਦਾ, ਮੈਂ ਹੀ ਸਾਂਭਿਆ,
ਸਾਰੇ।
ਐਤਵਾਰ ਨੂੰ ਲਿਆਏ ਜੀ।
ਮੈਂ ਹੀ ਨਿਭਾਇਆ। ਉਹ ਦਿਨ ਦਾ ਇਹਦੇ ਭਾਣਜੇ ਵੀ ਆ ਗਏ, ਹੁਣ ਕੋਈ ਉਦੋਂ ਮੁੜ ਕੇ ਕੋਈ ਨਹੀਂ ਆਇਆ।
ਧੰਨਵਾਦ ਬਾਈ,
ਮੈਂ ਉਹਨਾਂ ਨੂੰ ਫੋਨ ਰੋਜ਼ ਲਾਉਣਾ,
ਬਸ
ਤੇਰੀ ਸੇਵਾ ਲੱਗੂਗੀ ਪਰਮਾਤਮਾ।
ਸ਼ੁਕਰੀਆ ਬਾਈ, ਬਹੁਤ
ਉਹ ਆਇਆ ਨਹੀਂ ਕੋਈ ਵੀ।
ਹੁਣ ਇਹਨੂੰ ਵਿਚਾਰੇ ਨੂੰ ਸੱਦ ਕੇ ਲਿਆਉਣੀ ਆ ਮੈਂ।
ਸ਼ੁਕਰੀਆ।
ਪੱਠੇ ਵੀ ਇਹਦੇ ਰੋਜ਼
ਹੁਣ ਤੁਸੀਂ ਆਓ ਭੈਣੇ ਅੱਗੇ,
ਆ ਜਾ।
ਕਰਾਉਣਾ।
ਤੁਸੀਂ ਆਓ ਅੱਗੇ, ਤੁਸੀਂ ਇਹਨਾਂ ਦੇ ਭਰਜਾਈ ਲੱਗਦੇ ਹੋ ਹਨਾ?
ਹਾਂਜੀ।
ਹਾਂਜੀ
ਠੀਕ ਆ। ਇਹ ਕਿੰਨੇ ਭੈਣ ਭਰਾ ਸੀ ਇਹਨਾਂ ਦੇ ਸਾਰੇ?
ਇਹ ਭੈਣ ਭਰਾ ਤਾਂ ਛੇ ਸੀ ਜੀ, ਦੋ ਕੁੜੀਆਂ ਸੀਗੀਆਂ ਤੇ ਚਾਰ ਭਰਾ ਸੀ।
ਚਾਰ ਭਰਾ ਸੀ।
ਹਾਂਜੀ।
ਹਾਂਜੀ, ਕੋਈ ਹੈਗਾ ਚਾਰਾਂ ਚੋਂ?
ਤਿੰਨ ਨਹੀਂ ਜੀ, ਕੋਈ ਨਹੀਂ।
ਦੂਜੇ ਤਿੰਨੇ ਹੀ ਚੜ੍ਹਾਈ ਕਰ ਗਏ,
ਹਾਂਜੀ ਹਾਂਜੀ
ਹਾਂਜੀ।
ਇਕੱਲਾ ਹੀ ਰਹਿ ਤੇ ਪਰ ਦੂਜੇ ਤਿੰਨੇ ਵਿਆਹੇ ਹੋਏ ਸੀ, ਤਿੰਨਾਂ ਦੇ ਬੱਚੇ ਹੈਗੇ ਆ
ਹਾਂਜੀ ਹਾਂਜੀ ਹਾਂਜੀ।
ਬੱਚੇ ਹੈਗੇ ਜੀ।
ਤਿੰਨਾਂ ਦੇ।
ਹਾਂਜੀ, ਇਹਦਾ ਮੁੰਡਾ ਬਾਹਰ ਆ ਜੀ,
ਮੇਰਾ ਮੁੰਡਾ ਤਾਂ ਬਾਹਰ ਆ ਜੀ, ਸਾਂਭ ਲੈਂਦਾ।
ਕਿੱਥੇ ਹੈ ਜੀ ਉਹ?
ਉਹ ਦੁਬਈ ਚ ਆ
ਦੁਬਈ ਚ।
ਦੁਬਈ 'ਚ।
ਵਿਚਾਰਾ, ਉਹ ਇੱਥੇ ਕੇਸ ਜਿਹਾ ਸੀ, ਆਇਆ ਨਹੀਂ ਉਹ ਮੁੜ ਕੇ, ਤਾਂ ਨਹੀਂ ਬੁਲਾਇਆ ਗਾ, ਨਹੀਂ ਤਾਂ ਉਹ ਤਾਂ ਸਾਂਭਦਾ ਬਥੇਰਾ ਇਹਨੂੰ।
ਅੱਛਾ ਅੱਛਾ, ਹੁਣ ਜਾਣੀ ਕਿ ਤੁਹਾਡੇ ਘਰੇ ਆ, ਤੁਸੀਂ ਇਕੱਲੇ ਦੋਨੇ ਜਾਣੇ ਹੋ ਘਰ 'ਚ?
ਹਾਂਜੀ ਹਾਂਜੀ।
ਉਹ ਵਿਆਹ ਨਹੀਂ ਹੋਇਆ ਮੁੰਡਾ?
ਹਾਂਜੀ, ਫੋਨ ਕਰਕੇ ਮੈਂ ਇਹਨਾਂ ਨੂੰ ਵੀ ਮੈਂ ਸੱਦਿਆ ਤੇ ਉਹਨਾਂ ਨੂੰ ਵੀ ਸੱਦਿਆ।
ਮੇਰੇ ਹੱਥ ਖਰਾਬ ਸੀ, ਮੈਂ ਕੁੜੀ ਕੋਲੇ ਗਈ ਵੀ ਸੀ, ਇਹਨੇ ਫੋਨ ਕਰਿਆ ਮੈਨੂੰ, ਕਹਿੰਦਾ
ਹੂੰ
ਮੈਂ ਵੀਡੀਓ ਬਣਾ ਕੇ ਪਾਈ, ਇਹਨਾਂ ਨੂੰ ਵੀ ਸੱਦਿਆ, ਉਹਨਾਂ ਨੂੰ ਵੀ ਸੱਦਿਆ।
ਚਾਚੀ ਆ ਜਾ। ਰੋਟੀ ਟੁੱਕ ਤਾਂ ਜਿੱਦੇ ਦੀ ਮੈਂ ਵਿਆਹੀ ਆ ਭਾਈ, ਇਹ ਮੇਰੇ ਚੁੱਲ੍ਹੇ ਤੇ ਹੀ ਖਾਂਦਾ ਸੀ।
ਇਹਦੀ ਕੁੜੀ ਵਾਲਾ ਵੀ, ਇਹਦੀ
ਰੋਟੀ ਖਾ ਜਾਂਦਾ ਸੀ ਆਦਾ ਬਾਹਰ ਜਿੱਥੇ ਮਰਜ਼ੀ ਫਿਰਦਾ।
ਅੱਛਾ, ਜਵਾਈ ਮਰ ਗਿਆ।
ਲੀੜਾ ਕੱਪੜਾ ਵੀ ਧੋਂਦੇ ਸੀ ਮੈਂ, ਪਰ ਹੁਣ ਮੇਰਾ ਮੁਸ਼ਕਲ ਆ ਕੰਮ।
ਮੈਂ ਇੱਥੇ ਕੁਦਰਤੀਆਂ ਬੀਚ ਆ ਗਿਆ, ਵੀਡੀਓ ਬਣਾ ਕੇ ਪਾਈ ਜੀ।
ਜਵਾਈ ਕਿ- ਕੁੜੀ ਕਿੱਥੇ ਵਿਆਹੀ ਆ?
ਰਾਏਕੋਟ ਸੀ।
ਕੋਈ ਨਾ ਭੈਣੇ, ਰੋ ਨਾ।
ਇੱਕ ਕੁਮਾਰੀ ਆ, ਹਜੇ ਮੁੰਡਾ ਵੀ ਕੁਮਾਰਾ ਗਾ।
ਉਹ ਇੱਥੇ ਹੀ ਰਹਿੰਦੇ ਨਾਲ ਹੀ?
ਆਹ ਕੁੜੀ ਤਾਂ ਆਈ ਹੋਈ ਆ,
ਹਾਂਜੀ, ਨਾਲ ਹੀ ਰਹਿੰਦੇ ਜੀ।
ਆਈ ਹੋਈ ਹੈ।
ਰਹਿੰਦੀ ਆ ਲੁਧਿਆਣੇ ਤੋਂ ਵਿਚਾਰੀ, ਉਹ ਸੱਦ ਲਈ ਫਿਰ ਉਹ ਵੀ।
ਠੀਕ ਆ, ਚਲੋ ਕੋਈ ਨਾ।
ਉਧਰੇ ਮੈਂ ਹੀ
ਦੇਖੋ ਮੈਂ ਅਸੀਂ ਤੁਹਾਡੇ ਤੇ ਕੋਈ ਬਲੇਮ ਨਹੀਂ ਲਾਉਂਦੇ, ਅਸੀਂ ਤੁਹਾਨੂੰ ਕੋਈ ਮਾੜਾ ਚੰਗਾ ਨਹੀਂ ਕਹਿਣ ਆਏ।
ਇਹਨੂੰ ਆਈ ਕਿਹਾ, ਮੈਂ ਕਿਹਾ ਧੱਕਾ ਨਾ ਦੇ, ਐਵੇਂ ਉਹਨਾਂ ਦੇ ਨਾਲ ਆ।
ਤੁਸੀਂ ਜਿੰਨਾ ਕੁ ਸਾਂਭਿਆ ਤੁਹਾਡਾ ਧੰਨਵਾਦ ਹੈ ਨਾ। ਜੇ ਤਾਂ ਤੁਸੀਂ ਸਾਂਭ ਲਓਗੇ ਵਧੀਆ ਤਰੀਕੇ ਨਾਲ, ਦੇਖੋ ਇਹਦੀ ਸਾਫ ਸਫਾਈ, ਡਾਈਪਰ, ਤਰਪੱਟੀਆਂ ਪ੍ਰੋਪਰ, ਫਿਰ ਤਾਂ ਤੁਸੀਂ ਸਾਂਭ ਲਓ, ਨਹੀਂ ਤਾਂ ਅਸੀਂ ਲੈ ਜਾਂਦੇ ਹਾਂ ਜੀ। ਕਿਉਂਕਿ
ਸਾਂਭਿਆ ਨਹੀਂ ਜਾਣਾ ਜੀ, ਤੁਸੀਂ ਲੈ ਜਾਓ।
ਨਹੀਂ ਸਾਂਭਿਆ ਨਹੀਂ ਜਾਣਾ, ਮੈਂ ਕਰਿਆ ਜੀ ਜਿੰਨਾ ਚਿਰ ਤਿੰਨ ਪੰਜ ਦਿਨ ਹੋ ਗਏ ਮੈਂ ਹੀ
ਕੋਈ ਬੰਦਾ ਨਹੀਂ ਨਾ ਹੈਗਾ ਵੀਰ
ਨਹੀਂ ਸਾਂਭਿਆ ਜਾਣਾ।
ਸਾਂਭਦਾ। ਚਾਹੇ ਚਾਚੀ ਮੂੰਹ ਤੇ ਖੜੀ ਇਹਨੂੰ ਪੁੱਛ ਲਓ, ਰੋਜ਼ ਮੈਂ ਸਾਫ
ਇਹਨੂੰ ਲਿਆਉਣੀ ਆ ਸੱਦ ਕੇ ਮੈਂ ਵੀ ਕੁਲਦੀਪ ਆ
ਠੀਕ ਆ ਬਾਈ,
ਸਫਾਈ ਕਰਦਾ, ਹੋਰ
ਜਾ।
ਠੀਕ ਆ ਬਾਈ, ਠੀਕ
ਕਿਸੇ ਨੇ ਕੁਝ ਨਹੀਂ ਕਰਿਆ ਜੀ, ਮੈਂ ਹੀ ਸਾਂਭਦਾ ਇਹਨੂੰ।
ਠੀਕ ਆ। ਤੁਹਾਡਾ ਕੀ ਨਾਮ ਆ?
ਰਾਜਵਿੰਦਰ ਕੌਰ ਹੈ।
ਮੈਂ ਵੀ ਇਕੱਲਾ ਬੰਦਾ ਘਰੇ, ਮੈਂ ਕਿੱਧਰ ਕਿੱਧਰ ਜਾਣਾ,
ਰਾਜਵਿੰਦਰ ਕੌਰ। ਜਿਹੜੇ ਤੁਹਾਡੇ ਦੂਜੇ ਦਿਓਰ ਜੇਠ ਆ ਜਾਂ ਹੋਰ, ਉਹ ਉਹਨਾਂ ਨਾਲ ਗੱਲ ਹੋਈ?
ਉਹ ਹੈ ਨਹੀਂ, ਜਠਾਣੀਆਂ ਵੀ ਨਹੀਂ ਹੈਗੀਆਂ, ਜੇਠ ਵੀ ਮੁੱਕ ਗਿਆ, ਉਹ ਤਾਂ ਕੋਈ ਨਹੀਂ ਹੈਗੇ।
ਅੱਛਾ, ਜਿਹੜੇ ਤੁਹਾਡੇ ਭਤੀਜੇ ਭਤੀਜੀਆਂ ਹੈਗੇ ਆ?
ਉਹ ਨਹੀਂ ਉਹ ਨਹੀਂ ਆਉਂਦੇ, ਉਹਨਾਂ ਨੇ ਜਵਾਬ ਦੇਤਾ।
ਕੋਈ ਨਹੀਂ ਨਾਲ ਲੱਗਦਾ। ਇੱਕ ਦਿਨ ਨਮਾਉਣ ਜ਼ਰੂਰ ਲੱਗ ਗਿਆ ਸੀ ਉਹ।
ਉਹ ਕਹਿੰਦੇ ਜੇ ਤਾਂ ਬਰਨਾਲੇ ਚੱਲ ਕੇ ਜ਼ਮੀਨ ਭਾਣਜੇ ਵੀ ਕਹਿੰਦੇ ਬਰਨਾਲੇ ਲੈ ਚੱਲ, ਕਹਿੰਦੇ ਤੇਰੇ ਆਖੇ ਲੱਗੂਗਾ ਵੀ ਤੇਰੇ ਚੁੱਲ੍ਹੇ ਤੇ ਰੋਟੀ ਖਾਂਦਾ ਸੀ, ਜ਼ਮੀਨ ਸਾਡੇ ਨਾਲ ਕਰਾ ਦੇ, ਅਸੀਂ ਸਾਂਭ ਲਾਂਗੇ।
ਬਸ
ਮੈਂ ਫੋਨ ਕਰਦਾ ਜੀ ਰੋਜ਼ ਉਹਨਾਂ ਨੂੰ, ਮੈਨੂੰ ਵੀ ਉਹੀ ਗੱਲ ਕਹਿੰਦੇ ਆ ਉਹ, ਕਹਿੰਦੇ ਪਹਿਲਾਂ ਜ਼ਮੀਨ ਕਰਾ ਦੇਵੇ ਫਿਰ ਇਹ ਸਾਂਭ ਲੈਂਦੇ ਆ।
ਮੈਂ ਕਿਹਾ ਮੇਰੇ ਆਖੇ ਲੱਗਦਾ ਤਾਂ ਮੈਂ ਹੀ ਨਾ ਕਰਾ ਲੈਂਦੀ।
ਸਾਂਭਣਾ ਸੁੰਭਣਾ ਉਹਨਾਂ ਨੇ ਕੀ ਆ ਫਿਰ।
ਬਾਪੂ ਗੁਰਮੇਲ, ਸਾਰੇ ਕਹਿੰਦੇ ਤੈਨੂੰ ਸਾਂਭਣ ਨੂੰ ਤਿਆਰ ਆ, ਕਹਿੰਦੇ ਜ਼ਮੀਨ ਦੇ ਦੇ ਪਹਿਲਾਂ।
ਹੂੰ। ਜ਼ਮੀਨ ਦਾ ਇਹ ਜਿੰਨਾ ਠੇਕਾ ਆਉਂਦਾ ਸੀਗਾ ਆਪੋ ਤਾਂ ਆਪ ਹੀ ਖਾ ਗਏ।
ਅੱਛਾ, ਫਿਰ
ਮੈਨੂੰ ਕਿਹੜਾ ਸਾਂਭੂ
ਹੂੰ
ਹੁਣ ਦੇ ਜ਼ਮਾਨੇ 'ਚ ਹੈ?
ਪਤਾ ਇਹਨੂੰ ਸਾਰਾ ਇਹ
ਹੁਣ ਵੀ ਉਹ ਕਹਿੰਦੇ ਕਹਿੰਦੇ ਸਾਨੂੰ ਜ਼ਮੀਨ ਦੇ ਦੇ, ਅਸੀਂ ਸਾਂਭ ਲਾਂਗੇ ਤੈਨੂੰ। ਦੇਣੀ ਆ?
ਨਾ ਕਾ ਕਿਸੇ ਨੂੰ ਨਹੀਂ ਦੇਣੀ,
ਹੁਣ ਇਹਨੇ ਕੁਲਦੀਪ ਨੇ ਮੁੰਡੇ ਨੂੰ ਫੋਨ ਕਰਿਆ, ਉਹਨੇ ਵੀ ਆਹੀ ਗੱਲ ਕਹੀ।
ਕਿਸੇ ਨੇ ਦਵਾਨੀ ਨਹੀਂ ਦਿੱਤੀ, ਆ ਫਿਰਦੇ ਧੱਕੇ ਖਾਂਦੇ।
ਬਸ ਠੀਕ ਆ ਗੱਲ, ਬਸ ਠੀਕ ਆ। ਦੇਖੋ ਬਾਪੂ ਅੱਜ ਵੀ ਜਾਣਦਾ, ਸਮਝਦਾ ਸਾਰੀ ਗੱਲ ਹੈ ਨਾ, ਵੀ ਮੈਨੂੰ ਕਿਸੇ ਨੇ ਰੋਟੀ ਨਹੀਂ ਦਿੱਤੀ ਨਾ ਦੇਣੀ ਹੈ।
ਨਹੀਂ ਸਾਰੀ ਸਮਝ ਆ ਜੀ ਇਹਨੂੰ, ਭੁੱਲਿਆ ਜੇ ਸਾਰੀ ਸਮਝ ਆ।
ਕਹਿੰਦਾ ਮੈਂ ਜ਼ਮੀਨ ਮਾਮਲਾ ਕਹਿੰਦਾ ਮੇਰਾ ਖਾਈ ਮਾਮਲਾ ਹੀ ਲਈ ਜਾਂਦੇ ਨੇ ਸਾਰੇ ਭਤੀਜੇ।
ਹਾਂ ਲੈਂਦੇ ਜੀ, ਪਹਿਲਾਂ ਪਹਿਲਾਂ ਲੈ ਕੇ ਜਾਂਦੇ ਭਾਣਜੇ, ਹੁਣ ਆ ਚਾਚੀ ਲੈਂਦੀ ਆ,
ਇਹ ਚਾਚੀ ਲੈਂਦੀ।
ਆਹ ਦੋ ਸਾਲ ਦੀ ਹੁਣ ਮੈਂ ਲੈਣੀ ਆ।
ਠੀਕ ਆ।
ਦੋ ਸਾਲ ਦੀ ਹੁਣ ਇਹ ਲੈਂਦੀ ਆ।
ਲੈ ਚਾ- ਮਾਮਾ ਤੇਰੇ ਆਹ ਬਾਪੂ ਤੇਰੇ ਬੰਦ ਹੀ ਪਰਨਾ ਪਹਿਲਾਂ, ਠੰਡ ਕਰਨ ਠਰ ਜਾਣੇ ਤੇਰੇ।
ਲਤਾ ਪਰਨਾ ਬਣਾ ਲਾ। ਨਹੀਂ ਬਹਿ ਜਾ, ਬਹਿ ਵੀ ਜਾਂਦਾ ਜੀ ਐ ਤਾਂ ਬਹਿ ਕੇ ਬਣਾ ਵੀ ਲੈਂਦਾ।
ਛੱਡ ਦੇ, ਛੱਡ, ਕੋਈ ਨੀ, ਛੱਡ ਦੇ ਕੁਲਦੀਪ।
ਮੈਂ ਤਾਂ ਰੋਟੀ ਪਾਣੀ ਵਧੀਆ ਖਾਂਦਾ ਤੇ
ਨਹੀਂ ਰੋਟੀ ਪਾਣੀ ਇਹ ਘਰੋਂ ਬਣਾਉਂਦੇ ਨੇ ਜੀ, ਰੋਟੀ ਪਾਣੀ ਵਧੀਆ, ਤਿੰਨ ਰੋਟੀਆਂ ਖਾ ਲੈਂਦਾ, ਵਧੀਆ ਖੁਰਾਕ ਹੈ, ਚਾਹ ਪੀ ਲੈਂਦਾ।
ਰੋਟੀ ਜੇ ਮੈਂ ਖੁਰਾਕ ਹੁੰਦੀ ਖਾ ਲੈਂਦਾ ਸੀ।
ਕੱਲ ਜਦੋਂ ਮੈਂ ਪੌੜੀਆਂ ਚੜ੍ਹਨ ਲੱਗਿਆ ਫੇਰ ਮੈਨੂੰ ਲਾਇਆ, ਮੈਂ ਕਿਹਾ ਪੌੜੀਆਂ ਚੜ੍ਹ ਥੱਲੇ ਉਤਰਿਆ ਤੂੰ।
ਸੁਰਤਾ ਸਾਰੀ ਬੋਲਦਾ ਬੋਲਦਾ ਪੂਰੀ ਸਾਰੀ ਗੱਲ
ਸੁਰਤ ਸਾਰੀ ਆ।
ਚੱਲੀਏ ਆਪਾਂ ਗੁਰਮੇਲ ਸਿਆ,
ਆ ਗਿਆ ਜੀ, ਮੈਂਬਰ ਵੀ ਆ ਗਿਆ,
ਹੈਂ,
ਚੱਲੀਏ ਹਸਪਤਾਲ, ਚੱਲੀਏ ਹਸਪਤਾਲ।
ਲੰਬੜਦਾਰ ਵੀ ਆ ਗਿਆ, ਜਿਹਦੇ ਤੜਕੇ ਵੀਡੀਓ ਪਾਈ ਸੀ।
ਹਸਪਤਾਲ ਨਹੀਂ ਜਾਂਦਾ।
ਨਾ ਨਾ, ਠੀਕ ਹੋ ਜਾਏਗਾ, ਤੁਰਦਾ ਫਿਰਦਾ ਹੋ ਜਾਏਗਾ।
ਨਹੀਂ ਨਹੀਂ।
ਬੁੜਿਆ ਲੋਟ ਹੋ ਜਾਏਗਾ ਉੱਥੇ ਜਾ ਕੇ, ਠੀਕ ਹੋ ਜਾਏਗਾ।
ਹਸਪਤਾਲ ਚੱਲੀਏ ਬਾਪੂ, ਹਸਪਤਾਲ ਜਾਵਾਂਗੇ ਆਪਾਂ।
ਕਹਿੰਦਾ ਦੋ ਚਾਰ ਦਿਨ ਨਾ, ਦੋ ਚਾਰ ਦਿਨਾਂ ਚ ਠੀਕ ਹੋ ਜਾਏਗਾ ਤੂੰ।
ਜਦੋਂ ਠੀਕ ਹੋ ਗਿਆ ਆ ਜੀ, ਫਿਰ ਉੱਥੇ ਹੀ ਪਾ ਦਾਂਗੇ ਤੈਨੂੰ, ਉੱਥੇ ਕਮਰਾ ਪਾ ਕੇ ਵਧੀਆ ਉੱਥੇ ਪੈ ਜਾਏਗਾ।
ਹੋਰ ਦੋ ਚਾਰ ਦਿਨ ਹੀ ਆ, ਦੋ ਚ।
ਤੁਰਨ ਫਿਰਨ ਲੱਗ ਜਾਏਗਾ, ਤੁਰਨ ਫਿਰਨ ਆ ਜ਼ਖਮ ਠੀਕ ਹੋ ਜਾਣਗੇ ਪੈਰਾਂ ਵਾਲੇ।
ਨਹੀਂ ਸਾਂਭਣਾ।
ਫੇਰ ਚੱਲੂ।
ਕੋਈ ਨਾ ਜੀ, ਕੋਈ ਨਾ, ਗੱਲ ਕਰ।
ਫਿਰ ਉੱਥੇ ਹੀ ਪੈ ਜਾਈਂ ਆਪਦਾ ਉੱਥੇ ਜਾ ਘਰੇ ਆ ਕੇ ਉੱਥੇ ਹੀ ਤੈਨੂੰ ਮੰਜਾ ਡਾ ਦੂੰਗਾ, ਉੱਥੇ ਹੀ ਪੈ ਜੀ।
ਮੈਂ ਨਾਲ ਹੀ ਚੱਲੂ,
ਇਹ ਨਾਲ ਜਾਂਦੀ ਹੈ ਭੈਣ,
ਇਹ ਨਾਲ ਜਾਊਗੀ।
ਮੈਂ ਨਾਲ ਜਾਊਂਗੀ।
ਦਵਾਈ ਲੈ ਕੇ ਆ ਜਾਓ ਫਿਰ।
ਤੈਨੂੰ ਮੈਂ ਦਿਨੇ ਕਿਹਾ ਨਹੀਂ ਵੀ ਦਾਖਲ ਕਰਾ ਦਿੰਦੇ ਆ, ਆਹ ਦੇ ਆ ਬੇਅੰਤ ਨੇ ਕਿਹਾ ਨਹੀਂ ਸੀ।
ਤੁਸੀਂ ਜੇ ਚੱਲੋਗੇ ਨਾਲ ਚੱਲ ਪੜੋ ਨਾਲ, ਉੱਥੇ ਰਹਿਣ ਦਾ ਇੰਤਜ਼ਾਮ ਹੈਗਾ, ਕੋਈ ਦਿੱਕਤ ਨਹੀਂ।
ਪਤਾ ਕੀ ਆ ਵੀਰੇ,
ਹੋਰ ਵੀ ਬੀਬੀਆਂ ਹੈਗੀਆਂ
ਕੁੜੀ ਵਿੱਚ ਕੱਲੀ ਆ ਜੀ ਘਰੇ ਕੁੜੀ ਵੀ।
ਮੈਂ ਕਿਹਾ ਸੀ ਇਹਨਾਂ ਨੂੰ।
ਆ, ਉਹਨੇ ਵੀ ਲੁਧਿਆਣੇ ਰਹਿੰਦੇ, ਕੁੜੀ ਲੁਧਿਆਣੇ ਚਲੀ ਜਾਊਗੀ ਜਿੱਥੇ ਪੜ੍ਹਦੀ। ਹਾਂ
ਰਾਏਕੋਟ ਰਹਿੰਦੀ ਇੱਕ ਕੁੜੀ, ਉਹਦਾ ਘਰ ਵਾਲਾ ਮਰਿਆ।
ਨਹੀਂ, ਦੂਜੀ ਕੁੜੀ ਕਹਿੰਦੇ ਲੁਧਿਆਣੇ
ਹੋਰ ਇਹ ਲੁਧਿਆਣੇ
ਉਹ ਉਹ
ਰਹਿੰਦੀ ਹੈ, ਪੜ੍ਹਦੀ ਆ।
ਦੂਜੀ
ਵਾਲੀ ਤਾਂ ਆਹ ਸੀ ਆਈ
ਲੁਧਿਆਣੇ ਲੱਗੀ ਵੀ ਆ, ਉਹ ਆਈ
ਕੁੜੀ ਆਈ ਵੀ ਆ,
ਹਾਂ,
ਇਹ
ਵੀ ਆ ਜੀ ਉਹ।
ਉਹ ਆਈ ਵੀ ਆ।
ਕੱਲ ਦੀ ਛੁੱਟੀ ਦੋ ਲੈ ਕੇ ਗਈ ਆ।
ਜੇ ਇੱਕ ਅੱਧਾ ਦਿਨ ਤੁਸੀਂ ਰਹਿ ਪਾਓਗੇ ਕੋਲੇ, ਮੈਂ ਨਹੀਂ ਕਹਿੰਦਾ ਵੀ ਸਾਰਾ ਟਾਈਮ ਹੀ ਰਹੋ, ਵੀ ਥੋੜਾ ਜਿਹਾ ਉਹਨੂੰ ਹੌਸਲਾ ਜਿਹਾ ਹੋ ਜੂ ਮੇਰੇ ਨਾਲ ਕੋਈ ਹੈਗਾ।
ਆਹੋ, ਇੱਕ ਦਾ ਦਿਨ ਦੋ ਦਿਨ ਰਹਿ ਪਿਓ, ਫਿਰ ਆ ਜਾਓ।
ਲਾ ਰਾਜੀ ਮਾਸੀ ਇੱਕ ਦੋ ਦਿਨ ਲਾਇਆ ਕੋਈ ਨਾ।
ਕੋਈ ਨੀ, ਫਿਰ ਕੱਲ ਨੂੰ ਦੇਖ ਲਊ ਮੈਂ, ਅੱਜ ਤਾਂ ਹੁਣ ਤੁਸੀਂ ਲੈ ਜਾਓ।
ਚਲੋ ਕੱਲ ਨੂੰ ਆ ਜਾਇਓ ਕੋਈ ਨਾ, ਹਨਾ।
ਹਾਂ ਕੱਲ ਨੂੰ।
ਕੰਨੀਆਂ ਫੜ ਲਓ,
ਚੱਕੋ ਚੱਕੋ
ਚੱਕੋ ਮਾੜਾ ਚੱਕ ਕੇ। ਹਾਂ ਬਸ, ਹਾਂ ਥੋੜਾ ਚੱਕੋ ਤਾਂ ਨੂੰ।
ਚੱਕੋ ਥੋੜਾ ਜਿਹਾ ਹੋਰ।
ਇੱਕ ਮਿੰਟ ਜੀ।
ਨਹੀਂ ਨਹੀਂ ਬੰਦ ਹੋ ਜਾਣਾ ਜੀ।
ਆ ਵੀ ਛੱਡ ਦੇ ਰਜਾਈ ਉੱਤੀ ਵੀਰੇ, ਛੱਡ ਦੇ ਕੋਈ ਨਹੀਂ, ਹੋਰ ਛੱਡਦਾ ਨਹੀਂ, ਉਹ ਹੈਗੀ ਆ।
ਨਹੀਂ ਨਹੀਂ ਹੈਗੀ ਰਜਾਈਆਂ ਤਾਂ, ਚਲੋ ਛੱਡ ਦੋ ਬਾਈ,
ਦੇ ਨਾ ਕੋਈ ਗੱਲ ਦੇ ਦੂੰਗਾ ਕੀ ਆਪਦੇ ਘਰੋਂ ਦੇਈ ਜਾਣੀ।
ਕੋਈ ਨਾ ਕੋਈ ਨਾ, ਛੱਡ ਦੇ ਛੱਡ ਦੇ। ਲੀੜੇ ਤਾਂ ਕੀ ਕਰਨੇ ਆ, ਚੱਲ ਕੋਈ ਨਾ।
ਨਹੀਂ ਨਹੀਂ ਕੋਈ ਗੱਲ ਨਹੀਂ।
ਬਾਪੂ ਠੀਕ ਆ? ਠੀਕ ਆ, ਬਸ ਠੀਕ ਆ ਬਾਪੂ, ਹਸਪਤਾਲ ਚੱਲਦੇ ਆਪਾਂ।
ਸਾਰੀ ਸ਼ੌਰਤ ਆ ਜੀ, ਮੈਂ ਸਾਰਾ ਕੁਝ ਪਤਾ ਹੈ। ਠੀਕ ਹੈ ਜੀ।
ਲੈ ਕਾਕਾ ਲੈਟਰ ਪੈਡ।
ਨਾ ਡਿਪਰੈਸ਼ਨ ਦੀ।
ਸਵੇਰੇ ਐਤਵਾਰ ਨੂੰ ਆਉਣਾ, ਐਤਵਾਰ ਸਾਢੇ ਨੌ ਵਜੇ।
ਦੋ ਪੱਚੀ ਨੂੰ Manukhta di sewa ਸਭ ਤੋਂ ਵੱਡੀ ਸੇਵਾ society ਦੀ ਪਰਿਵਾਰ ਦੀ ਟੀਮ ਪਿੰਡ ਮਹਿਲਾ ਖੁਰਦ, ਤਹਿਸੀਲ ਮਹਿਲਾ ਕਲਾਂ ਤੇ ਜ਼ਿਲ੍ਹਾ ਬਰਨਾਲਾ ਪੁੱਜੀ ਹੈ ਜੀ। ਸਾਨੂੰ ਕੁਲਦੀਪ ਸਿੰਘ, ਸਾਨੂੰ ਬਚਿੱਤਰ ਸਿੰਘ ਜੀ ਵੱਲੋਂ ਦੱਸਿਆ ਗਿਆ। ਪਤਾ ਲੱਗਦਾ ਕਿ ਇੱਥੇ ਬਾਪੂ ਬਜ਼ੁਰਗ ਇੱਕ ਲਗਭਗ ਅੱਸੀ ਬਿਆਸੀ ਸਾਲ ਦੀ ਉਮਰ ਆ, ਪੈਰਾਂ ਵਿੱਚ ਜ਼ਖਮ ਹਨ, ਲੱਤਾਂ ਤੋਂ ਚੱਲ ਨਹੀਂ ਸਕਦਾ, ਬਾਪੂ ਨਰਕ ਕੱਟ ਰਿਹਾ ਸੀ। ਹੁਣ ਉਸ ਤੋਂ ਅੱਗੇ ਲਿਖਿਆ ਗੁਰਮੇਲ ਸਿੰਘ ਸਨ of ਸੇਵਾ ਸਿੰਘ ਵਾਸੀ ਮਹਿਲ ਕਲਾਂ ਜਿਹਦੀ ਚੰਗੀ ਜ਼ਿੰਦਗੀ ਤੇ ਸੇਵਾ ਸੰਭਾਲ ਲਈ ਸਾਡੀ ਟੀਮ Manukhta di sewa ਸਭ ਤੋਂ ਵੱਡੀ ਸੇਵਾ society ਪਰਿਵਾਰ ਦੀ ਟੀਮ ਇਹਨਾਂ ਨੂੰ ਮੌਕੇ ਤੇ ਮੌਜੂਦ ਪੰਚ, ਸਰਪੰਚ, ਮੋਹਤਬਾਰ ਤੇ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਦੇ ਨਾਲ ਆਪਾਂ ਇੱਥੋਂ ਲੈ ਕੇ ਜਾ ਰਹੇ ਹਾਂ। ਠੀਕ ਹੈ ਜੀ, ਪਿੰਡ hasanpur Ludhiana ਵਿਖੇ ਲੈ ਕੇ ਜਾ ਰਹੇ ਹਾਂ। ਸਪੈਸ਼ਲ ਸਾਡਾ ਇੱਕ ਨੋਟ ਹੁੰਦਾ ਜੀ, ਉਹਦੇ ਲਿਖਿਆ ਸਾਡੀ ਟੀਮ ਇਹਨਾਂ ਦੀ ਚੱਲ ਅਤੇ ਅਚੱਲ ਜਾਇਦਾਦ ਤੇ ਕਦੇ ਵੀ ਕੋਈ ਆਪਣਾ ਹੱਕ ਨਹੀਂ ਜਤਾਏਗੀ। ਸਾਡੀ ਟੀਮ ਇਹਨਾਂ ਨੂੰ ਸਿਰਫ ਸੇਵਾ ਸੰਭਾਲ ਲਈ ਲੈ ਕੇ ਜਾ ਰਹੀ ਹੈ। ਠੀਕ ਹੈ ਜੀ, ਇਹ ਆਪਾਂ ਨੋਟ ਕਰ ਲਿਖਦੇ ਹਾਂ ਜੀ ਇਹਦੇ ਤੇ, ਤੇ ਤੁਸੀਂ ਸਾਰਿਆਂ ਨੇ ਸਾਈਨ ਕਰ ਦੇਣੇ ਆ। ਇਹਦੀ ਕਾਪੀ ਤੁਸੀਂ ਵੀ ਰੱਖੋ ਇੱਕ। ਬਾਕੀ ਸਾਡਾ ਮਕਸਦ ਇੰਨਾ ਵਾ ਬਾਪੂ ਦੀ ਸੇਵਾ ਕਰਨਾ, ਬਾਕੀ ਵਾਹਿਗੁਰੂ ਦੇ ਹੱਥ ਹਨ।